ਨਮਸਕਾਰ, DDPunjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਡਾਕਟਰ ਸਵਿਤਾ ਤੇ DDPunjabi ਲੈ ਕੇ ਹਾਜ਼ਰ ਹੈ ਜੀ ਪ੍ਰੋਗਰਾਮ ਹੈਲੋ ਡਾਕਟਰ, ਇੱਕ ਐਸਾ ਪ੍ਰੋਗਰਾਮ ਜਿਸ ਵਿੱਚ ਹਰ ਹਫਤੇ ਅਸੀਂ ਸਿਹਤ ਸੰਬੰਧੀ ਇੱਕ ਨਵਾਂ ਵਿਸ਼ਾ ਲੈ ਕੇ ਆਉਂਦੇ ਹਾਂ ਤੇ ਉਸੇ ਵਿਸ਼ੇ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਹੁੰਦੇ ਨੇ ਐਕਸਪਰਟ ਡਾਕਟਰਸ। ਦੋਸਤੋ, ਹਾਰਟ ਜਿਹੜਾ ਹੈ ਉਹ ਸਾਡੇ ਸਰੀਰ ਦਾ ਇੱਕ ਐਸਾ ਆਰਗਨ ਹੈ ਜਿਸ ਨੂੰ ਸ਼ਾਇਦ ਅਸੀਂ ਸਭ ਤੋਂ ਜ਼ਿਆਦਾ ਕੋਸਦੇ ਹਾਂ। ਮਿਰਜ਼ਾ ਗਾਲਿਬ ਨੇ ਸਹੀ ਹੀ ਕਿਹਾ ਹੈ, "ऐ दिले नादां तुझे हुआ क्या है, आखिर इस दर्द की दवा क्या है।" ਸੋ ਦਿਲ ਇੱਕ ਐਸਾ ਆਰਗਨ ਹੈ ਜਿਸ ਨੂੰ ਸਭ ਤੋਂ ਜ਼ਿਆਦਾ ਕੋਸਦੇ ਹਾਂ। ਜੇਕਰ ਕਿਸੇ ਦਾ ਦਿਲ ਟੁੱਟ ਜਾਂਦਾ ਹੈ ਤਾਂ ਵੀ ਦਿਲ ਨੂੰ ਕੋਸਦੇ ਹਾਂ, ਜੇ ਨੀਂਦ ਨਹੀਂ ਆਉਂਦੀ ਤਾਂ ਵੀ ਦਿਲ ਨੂੰ ਕੋਸਦੇ ਹਾਂ, ਜੇ ਦਿਲ ਕਿਸੇ ਦੇ ਨਾਲ ਲੱਗ ਜਾਏ ਤਾਂ ਵੀ ਅਸੀਂ ਦਿਲ ਨੂੰ ਕੋਸਦੇ ਹਾਂ। ਪਰ ਇਹ ਜਿਹੜਾ ਸਾਡਾ ਦਿਲ ਹੈ, ਯਾਨੀ ਕਿ ਹਾਰਟ ਹੈ, ਇਹ ਚੌਵੀ ਘੰਟੇ ਆਪਣਾ ਕੰਮ ਕਰਦਾ ਰਹਿੰਦਾ ਹੈ। ਇਹ ਧੜਕ ਕੇ ਸਾਡੀ ਸਾਰਿਆਂ ਦੀ ਜ਼ਿੰਦਗੀ ਨੂੰ ਪ੍ਰੋਟੈਕਟ ਕਰਦਾ ਹੈ, ਬਚਾਉਂਦਾ ਹੈ ਔਰ ਸਾਨੂੰ ਜ਼ਿੰਦਗੀ ਦਿੰਦਾ ਹੈ। ਪਰ ਐਸੇ ਦੇ ਵਿੱਚ ਇੱਕ ਸਵਾਲ ਇਹ ਪੈਦਾ ਹੁੰਦਾ ਹੈ ਕਿ ਅਸੀਂ ਆਪਣੇ ਦਿਲ ਦੀ ਤੰਦਰੁਸਤੀ ਦੇ ਲਈ ਕੀ ਕਰਦੇ ਹਾਂ? ਕਿ ਅਸੀਂ ਐਸੇ ਸੇਫਟੀ ਪ੍ਰੀਕਾਸ਼ਨਸ, ਕੀ ਉਸ ਦੀ ਹੈਲਥ ਲਈ ਅਸੀਂ ਜ਼ਿਆਦਾ ਐਕਸਟਰਾ ਐਫਰਟਸ ਕਰ ਰਹੇ ਹਾਂ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਾਰਟ ਦੇ ਨਾਲ ਸੰਬੰਧਿਤ ਬਹੁਤ ਜ਼ਿਆਦਾ ਕੇਸਿਸ ਆ ਰਹੇ ਨੇ ਔਰ ਖਾਸ ਤੌਰ ਤੇ ਵਿੱਚ ਯੰਗ ਜਨਰੇਸ਼ਨ ਦੇ ਵਿੱਚ ਵੀ। ਸੋ ਅੱਜ ਦੇ ਸਾਡੇ ਪ੍ਰੋਗਰਾਮ ਹੈਲੋ ਡਾਕਟਰ ਦੇ ਵਿੱਚ ਅਸੀਂ ਤੁਹਾਨੂੰ ਤੁਹਾਡੇ ਦਿਲ ਦੇ ਨਾਲ ਹੀ ਰੂਬਰੂ ਕਰਵਾਵਾਂਗੇ, ਯਾਨੀ ਕਿ ਅਸੀਂ ਹਾਰਟ ਦੇ ਨਾਲ ਸੰਬੰਧਿਤ ਸਮੱਸਿਆਵਾਂ ਦੀ ਗੱਲ ਕਰਾਂਗੇ, ਖਾਸ ਤੌਰ ਤੇ ਹਾਰਟ ਅਟੈਕ ਦੀ ਗੱਲ ਕਰਾਂਗੇ। ਹਾਰਟ ਅਟੈਕ ਕੀ ਹੈ, ਕਿਸ ਤਰ੍ਹਾਂ ਹੁੰਦਾ ਹੈ, ਕੀ ਕਾਰਨ ਨੇ ਔਰ ਕਿਸ ਤਰੀਕੇ ਦੇ ਨਾਲ ਅਸੀਂ ਕੁਝ ਸੇਫਟੀ ਪ੍ਰੀਕਾਸ਼ਨਸ ਦੇ ਨਾਲ ਇਸ ਤੋਂ ਬਚ ਸਕਦੇ ਹਾਂ। ਸੋ ਸਾਡੀ ਅੱਜ ਦੀ ਇਸੀ ਚਰਚਾ ਦੇ ਵਿੱਚ ਹਿੱਸਾ ਬਣਨ ਦੇ ਲਈ ਸਾਡੇ ਨਾਲ ਮੌਜੂਦ ਨੇ senior cardiac surgeon doctor Ashwani Suri, ਜੋ ਕਿ ਪਿਛਲੇ ਅਠਾਈ ਸਾਲਾਂ ਤੋਂ ਐਜ਼ ਅ ਕਾਰਡੀਅਕ ਸਰਜਨ ਇਸ ਫੀਲਡ ਦੇ ਵਿੱਚ ਨੇ ਔਰ ਮੈਂ ਦੱਸ ਦਿਆਂ ਜੀ ਕਿ ਇਹ ਬਾਰਾਂ ਹਜ਼ਾਰ ਦੇ ਤਕਰੀਬਨ ਸਰਜਰੀਜ਼ ਵੀ ਕਰ ਚੁੱਕੇ ਨੇ। ਸੋ ਡਾਕਟਰ ਸਾਹਿਬ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਟੂਡੀਓ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਡਾਕਟਰ ਸਾਹਿਬ, ਹਾਰਟ ਅਟੈਕ ਦੀ ਜਦੋਂ ਗੱਲ ਆਉਂਦੀ ਹੈ, ਨਾਰਮਲੀ ਅਸੀਂ ਬਹੁਤ ਸਾਰੇ ਕੇਸਿਸ ਦੇਖ ਰਹੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਹੋ ਰਹੇ ਨੇ, ਪਰ ਇੱਕ ਆਮ ਜਿਹੜੀ ਜਨਤਾ ਹੈ, ਆਮ ਆਡੀਅੰਸ ਹੈ, ਨਹੀਂ ਸਮਝ ਪਾਉਂਦੀ ਕਿ ਆਖਿਰਕਾਰ ਹਾਰਟ ਅਟੈਕ ਹੈ ਕੀ। ਆਪਾਂ ਇਹਨੂੰ ਮੈਡੀਕਲ ਸਾਇੰਸ ਦੇ ਵਿੱਚ ਕਿਸ ਤਰ੍ਹਾਂ ਸਮਝ ਸਕਦੇ ਹਾਂ?
ਦੇਖੋ, ਜਿਹੜਾ ਦਿਲ ਹੈ ਨਾ, ਇਹ ਚੌਵੀ ਘੰਟੇ ਕੰਮ ਕਰਦਾ ਧੜਕਦਾ, ਇਹ ਪੰਪ ਦੀ ਤਰ੍ਹਾਂ ਕੰਮ ਕਰਦਾ।
ਜੀ,
ਬਟ ਇਹਦਾ ਜਿਹੜਾ ਮਸਲ ਹੈ, ਉਹਨੂੰ ਵੀ ਖੁਰਾਕ ਚਾਹੀਦੀ ਹੁੰਦੀ ਹੈ। ਉਹਦੇ ਵਾਸਤੇ ਦਿਲ ਦੇ ਵਿੱਚ ਤਿੰਨ ਨਾੜੀਆਂ ਹੁੰਦੀਆਂ ਨੇ, ਆਪਣਾ ਕੋਰਨਰੀ ਆਰਟਰੀ ਜਿਹਨਾਂ ਨੂੰ ਕਹਿੰਦੇ ਆ, ਉਹ ਕੰਟੀਨਿਊਸ ਦਿਲ ਨੂੰ ਸਪਲਾਈ ਕਰਦੀਆਂ ਨੇ ਬਲੱਡ ਦਾ।
ਹੁਣ ਇਹ ਮਸਲ ਹੈ, ਜਦੋਂ ਕਿਧਰੇ ਉਹ ਸਪਲਾਈ ਬਲੱਡ ਦੀ ਟੁੱਟ ਜਾਂਦੀ ਹੈ ਕਿਸੇ ਕਾਰਨਵਸ਼, ਪਲਾਕ ਜਮ੍ਹਾਂ ਹੋ ਗਿਆ ਜਾਂ ਕੁਝ ਹੋਰ ਚਰਬੀ ਜਮ੍ਹਾਂ ਹੋ ਗਈ, ਨਾੜੀ ਬੰਦ ਹੋ ਗਈ, ਉਹਦੇ ਨਾਲ ਜਦੋਂ ਸੌ ਪਰਸੈਂਟ ਨਾੜੀ ਬੰਦ ਹੁੰਦੀ ਹੈ, ਬਲੱਡ ਜਾਣਾ ਬੰਦ ਹੁੰਦਾ, ਉਸ ਏਰੀਆ ਦੇ ਵਿੱਚ ਮਸਲ ਨੂੰ ਸਪਲਾਈ ਨਹੀਂ ਮਿਲਦੀ ਤੇ ਉਹ ਖਿਚਾਵਟ ਤੇ ਦਰਦ ਪੈਦਾ ਕਰਦਾ ਹੈ ਤੇ ਉਹਨੂੰ ਅਸੀਂ ਕਹਿੰਦੇ ਹਾਂ ਹਾਰਟ ਅਟੈਕ। ਤੇ ਜੇ ਉਹ ਸੌ ਪਰਸੈਂਟ ਨਾੜੀ ਬੰਦ ਹੈ, ਉਹ ਮਸਲ ਡੈੱਡ ਹੋਣ ਦਾ ਵੀ ਖਤਰਾ ਹੁੰਦਾ।
ਹੂੰ
ਔਰ ਹਾਰਟ ਦੇ ਮਸਲ ਦੀ ਇੱਕ ਇਹ ਖਾਸੀਅਤ ਹੈ ਕਿ ਆਮ ਮਸਲ ਜਿਹੜੇ ਨੇ, ਜੇ ਤੁਸੀਂ ਉਹਨਾਂ ਨੂੰ ਏਰੀਆ ਦੇ ਵਿੱਚ ਕੱਟ ਕੇ ਵੀ ਸੁੱਟ ਵੀ ਦਿੰਦੇ ਹੋ, ਦੁਬਾਰਾ ਰੀਜਨਰੇਟ ਹੋ ਜਾਂਦੇ ਨੇ। ਹਾਰਟ ਦਾ ਮਸਲ ਡੈੱਡ ਹੋਇਆ ਜਿਹੜਾ ਵਾਪਸ ਨਹੀਂ ਆਉਂਦਾ।
ਹੂੰ
ਉਹ ਉਹਦੇ ਕਰਕੇ ਜਿਹੜੀ ਦਰਦ ਹੁੰਦੀ ਹੈ ਉਹਨੂੰ, ਜਦੋਂ ਸਪਲਾਈ ਬਲੱਡ ਸਪਲਾਈ ਬੰਦ ਹੁੰਦੀ ਹੈ, ਉਹਨੂੰ ਅਸੀਂ ਹਾਰਟ ਅਟੈਕ ਕਹਿੰਦੇ ਹਾਂ।
ਜੀ ਡਾਕਟਰ ਸਾਹਿਬ, ਹਰ ਚੀਜ਼ ਜਿਹੜੀ ਹੈ ਰੀਜ਼ਨਸ ਦੇ ਨਾਲ ਆਉਂਦੀ ਹੈ। ਆਪਾਂ ਜੇ ਹਾਰਟ ਅਟੈਕ ਦੇ ਰੀਜ਼ਨਸ ਦੀ ਗੱਲ ਕਰੀਏ, ਕਾਰਨਾਂ ਦੀ ਗੱਲ ਕਰੀਏ, ਕੀ ਐਸੇ ਕਾਰਨ ਨੇ ਜੋ ਸਥਿਤੀ ਤੱਕ ਪਹੁੰਚਾਉਂਦੇ ਨੇ?
ਸੀ ਤੁਸੀਂ ਸਾਰੇ ਜਾਣਦੇ ਹੀ ਨੇ ਵੈਸੇ। ਮੇਨ ਚੀਜ਼ ਜਿਹੜੀ ਹੈ ਨਾ, ਇੱਕ ਤੇ ਇਹਦੇ 'ਚ ਹੈ ਕਿ ਆਪਣਾ ਜੈਨੇਟਿਕ ਫੈਕਟਰ। ਜੇ ਮਾਤਾ ਪਿਤਾ ਨੂੰ ਕਿਸੇ ਨੂੰ ਹਾਰਟ ਅਟੈਕ ਦੀ ਬਿਮਾਰੀ ਹੋਈ ਹੈ, ਬੱਚਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਕਿ ਸ਼ੁਰੂ ਤੋਂ ਹੀ, ਜਦੋਂ ਮਤਲਬ ਚਾਈਲਡਹੁੱਡ ਤੋਂ ਹੀ ਪੇਰੈਂਟਸ ਨੂੰ ਧਿਆਨ ਰੱਖਣਾ ਚਾਹੀਦਾ ਹੈ, ਉਹਨਾਂ ਨੂੰ ਖਾਣਾ ਪੀਣਾ ਠੀਕ ਰੱਖਣ, ਐਕਸਰਸਾਈਜ਼ ਵਗੈਰਾ ਵਾਸਤੇ ਧਿਆਨ ਰੱਖਣ।
ਹੂੰ ਹੂੰ ਜੀ ਹੂੰ ਬਿਲਕੁਲ
ਤੁਸੀਂ ਅੱਜ ਕੱਲ੍ਹ ਆਮ ਦੇਖਦੇ ਹੋ, ਕੋਈ ਪਲੇ ਗਰਾਊਂਡਸ ਵਗੈਰਾ ਤੁਹਾਨੂੰ ਨਹੀਂ ਨਜ਼ਰ ਆਉਣਗੀਆਂ, ਨਾ ਹੀ ਕੋਈ ਬੱਚੇ ਖੇਡਦੇ ਨਜ਼ਰ ਆਉਂਦੇ ਨੇ। ਅੱਜ ਤੋਂ ਤੀਹ ਚਾਲੀ ਸਾਲ ਪਹਿਲੇ ਦੇਖੋ, ਗਰਾਊਂਡ ਦੇ ਵਿੱਚ ਫੁੱਟਬਾਲ, ਹਾਕੀ ਕਿੰਨਾ ਕੁਝ ਖੇਡਦੇ ਸੀ ਬੱਚੇ।
ਬਿਲਕੁਲ।
ਸੈਕੰਡਲੀ, ਅੱਜ ਕੱਲ੍ਹ ਫੋਨ ਨੇ ਹੀ ਬੜਾ ਖਰਾਬ ਕਰ ਦਿੱਤਾ।
ਹੂੰ
ਹਰ ਵੇਲੇ ਬੱਚੇ they are glued to phone, ਉਹ ਫੋਨ ਨਾਲ ਚਿਪਕੇ ਰਹਿੰਦੇ ਨੇ।
ਹੂੰ ਹੂੰ
ਜਿਹੜੀਆਂ ਆਊਟਡੋਰ ਗੇਮਸ ਨਹੀਂ ਹੈ, ਇਹ ਜਿਹੜੀ ਨਾੜੀਆਂ ਦੇ ਵਿੱਚ ਚਰਬੀ ਜਮ੍ਹਾਂ ਹੋਣ ਦਾ ਜਿਹੜਾ ਸਿਲਸਿਲਾ ਹੈ, ਇਹ ਬੱਚੇ ਦੀ ਸੱਤ ਅੱਠ ਸਾਲ ਦੀ ਉਮਰ ਤੋਂ ਸ਼ੁਰੂ ਹੋ ਜਾਂਦਾ ਹੈ। ਜੇ ਆਪਣਾ ਤੁਸੀਂ ਖਾਣਾ ਪੀਣਾ ਠੀਕ ਨਹੀਂ ਹੈ ਕਿ ਉਹ ਐਕਸਰਸਾਈਜ਼ ਵਗੈਰਾ ਵਾਸਤੇ ਬੱਚੇ ਦਾ ਨਹੀਂ ਹੈ ਇੰਨਾ ਕੇਅਰ ਕਰ ਰਹੇ।
ਹੂੰ
ਸੋ ਇੱਕ ਤਾਂ ਇਹ ਹੋ ਗਿਆ ਜਿਹੜਾ ਜੈਨੇਟਿਕ ਫੈਕਟਰ। ਨੰਬਰ ਦੋ ਤੇ ਆ ਜਾਂਦਾ ਜਿਹੜਾ ਅਡਲਟ ਲਾਈਫ ਜਾਂ ਬਚਪਨ ਤੋਂ ਕਿਸੇ ਨੂੰ ਜੇ ਸ਼ੂਗਰ ਦਾ ਕੋਈ ਮਰੀਜ਼ ਹੈ, ਜਿਸ ਤਰ੍ਹਾਂ ਪੇਰੈਂਟਸ ਨੂੰ ਆਇਆ ਤੇ ਬੱਚੇ ਨੂੰ ਪ੍ਰੋਨ ਹੁੰਦੇ ਨੇ, ਉਹ ਵੀ ਬੰਦੇ ਜਿਹੜੇ ਨੇ ਸ਼ੂਗਰ ਦੇ ਮਰੀਜ਼ ਵੀ ਹਾਰਟ ਅਟੈਕ ਤੋਂ ਜ਼ਿਆਦਾ ਪ੍ਰੋਨ ਹੁੰਦੇ ਨੇ। ਨੰਬਰ ਤਿੰਨ ਆਉਂਦਾ ਹੈ ਜਿਹੜਾ ਸਮੋਕਿੰਗ, ਜਿਹੜੀ ਸਿਗਰਟ ਪੀਣਾ, ਇਹ ਬਹੁਤ ਬਹੁਤ ਖਰਾਬ ਚੀਜ਼ ਹੈ ਦਿਲ ਦੀਆਂ ਨਾੜੀਆਂ ਵਾਸਤੇ। ਅਕਸਰ ਜਿਹੜੇ ਸਿਗਰਟ ਪੀਂਦੇ ਨੇ, ਉਹ ਉਹਨਾਂ ਨੂੰ ਇਹ ਨਾੜੀਆਂ ਦੀ ਪ੍ਰੋਬਲਮ ਆਉਂਦੀ ਹੈ। ਖਾਲੀ ਹਾਰਟ ਦੀਆਂ ਨਾੜੀਆਂ ਦੀ ਨਹੀਂ, ਸਾਰੇ ਸਰੀਰ ਦੀਆਂ ਨਾੜੀਆਂ ਦੀ, ਲੱਤਾਂ ਦੀਆਂ ਨਾੜੀਆਂ ਦੀ, ਬ੍ਰੇਨ ਦਾ ਅਟੈਕ ਹੁੰਦਾ, ਕਿਡਨੀ ਦੀਆਂ ਨਾੜੀਆਂ, ਦਿਲ ਦੀਆਂ ਨਾੜੀਆਂ। ਸੋ ਸਿਗਰਟ ਪੀਣ ਨਾਲ ਵੀ ਇਹ ਹੁੰਦਾ। ਉਹਦੇ ਬਾਅਦ ਆ ਜਾਂਦੇ ਨੇ ਰਿਲੇਟਿਵ ਫੈਕਟਰ, ਜਿਸ ਤਰ੍ਹਾਂ ਸਟ੍ਰੈਸ ਹੈ।
ਹੂੰ
ਸਟ੍ਰੈਸ ਇੱਕ ਹੋਰ ਕਾਰਨ ਬਣਦਾ ਜਿਹਦੇ ਨਾਲ ਅੱਜ ਕੱਲ੍ਹ ਜੌਬ ਸਟ੍ਰੈਸ, ਇਹ ਉਹ ਸਾਰੇ ਬਹੁਤ ਸਾਰੇ ਨੇ।
ਬਿਲਕੁਲ। ਹੂੰ
ਉਹਦੇ ਬਾਅਦ ਆ ਜਾਂਦਾ ਜੰਕ ਫੂਡ। ਤੁਹਾਨੂੰ ਵੀ ਪਤਾ ਈਟਿੰਗ ਹੈਬਿਟਸ ਬਹੁਤ ਖਰਾਬ ਨੇ ਅੱਜ ਕੱਲ੍ਹ, ਐਕਸਰਸਾਈਜ਼ ਹੈ ਨਹੀਂ ਹੈ।
ਹੂੰ ਬਿਲਕੁਲ।
ਸੜਕ ਤੇ ਤੁਹਾਨੂੰ ਕਿੰਨੇ ਬੱਚੇ ਮਿਲਦੇ ਨੇ ਜਿਹੜੇ ਸਾਈਕਲ ਚਲਾਉਂਦੇ ਹੋਣ ਜਾਂ ਅਡਲਟਸ ਵੀ, ਸਭ ਕੋਲ ਸਕੂਟਰ ਜਾਂ ਸਕੂਟਰੀ ਹੈ।
ਬਿਲਕੁਲ।
ਐਕਸਰਸਾਈਜ਼ ਖਤਮ ਹੋ ਗਈ। ਪੁਰਾਣੇ ਟਾਈਮ ਤੇ ਬੰਦੇ ਸਾਈਕਲ ਤੇ ਹੀ ਜਾਂਦੇ ਸੀ। ਐਂਡ ਐਂਡ ਉਹਦੇ ਬਾਅਦ last but not the least, hypertension relative factor ਹੈ।
ਹੂੰ ਹੂੰ
ਜਿਹੜੇ ਬੰਦਿਆਂ ਨੂੰ ਹਾਈਪਰਟੈਂਸ਼ਨ ਹੈ, they are also, ਮਤਲਬ ਉਹ ਵੀ ਪ੍ਰੋਨ ਹੋ ਜਾਂਦੇ ਨੇ।
ਹੂੰ
ਬੇਸਿਕਲੀ ਇਹ ਸਿੰਡਰੋਮ ਹੈ, ਡਾਇਬਟੀਜ਼, ਹਾਰਟ ਅਟੈਕ, ਹਾਈਪਰਟੈਂਸ਼ਨ, ਇਹ ਇਕੱਠੀਆਂ ਹੀ ਨੇ ਬਿਮਾਰੀਆਂ, ਇਹਨੂੰ ਅਸੀਂ ਸਿੰਡਰੋਮ ਹੀ ਕਹਿ ਦਿੰਦੇ ਹਾਂ। ਸੋ ਇਹ ਸਾਰੀਆਂ ਚੀਜ਼ਾਂ ਮਿਲ ਕੇ ਜਿਹੜੀਆਂ ਨਾ ਪੇਸ਼ੈਂਟ ਦੀ ਸਿਹਤ ਖਰਾਬ ਹੁੰਦੀ ਹੈ। ਤੇ ਇੱਕ ਲੈਕ ਆਫ ਐਕਸਰਸਾਈਜ਼, ਉਹ ਤੁਹਾਨੂੰ ਮੈਂ ਪਹਿਲਾਂ ਆਲਰੇਡੀ ਦੱਸਿਆ, ਐਕਸਰਸਾਈਜ਼ ਬਿਲਕੁਲ ਨਹੀਂ ਹੈ ਅੱਜ ਕੱਲ੍ਹ, ਤੇ ਖਾਣਾ ਪੀਣਾ ਬੜਾ ਰਿਚ ਹੋ ਗਿਆ।
ਬਿਲਕੁਲ, ਬਿਲਕੁਲ।
This is ਇਹ ਵੀ ਇੱਕ ਮੇਨ ਕਾਰਨ ਬਣ ਜਾਂਦਾ।
ਬਿਲਕੁਲ। ਡਾਕਟਰ ਸਾਹਿਬ, ਅਕਸਰ ਜਿਹੜਾ ਹਾਰਟ ਦਾ ਪੇਸ਼ੈਂਟ ਹੋਏਗਾ, ਜਿਸ ਨੂੰ ਕਿਸ ਤਰ੍ਹਾਂ ਦੀ ਵੀ ਬਿਮਾਰੀ ਹੈ, ਅਕਸਰ ਉਹਨਾਂ ਦੇ ਮੂੰਹ ਤੋਂ ਇਹ ਸੁਣਨ ਨੂੰ ਮਿਲਦਾ ਹੈ ਟ੍ਰਾਈਗਲਿਸਰਾਈਡ ਜਾਂ ਮੇਰਾ ਕੋਲੇਸਟ੍ਰੋਲ ਲੈਵਲ ਵੱਧ ਗਿਆ। ਜਿਹਨੂੰ ਆਪਾਂ ਬਿਲਕੁਲ ਬੇਸਿਕਲੀ ਸਮਝੀਏ ਕਿ ਕੋਲੇਸਟ੍ਰੋਲ ਵਧਣਾ ਕੀ ਹੈ ਬੇਸਿਕਲੀ?
ਇਹ ਨਾ ਜ਼ਿਆਦਾ ਅੱਜ ਕੱਲ੍ਹ ਐਪਰੀਹੈਂਸ਼ਨ ਜ਼ਿਆਦਾ ਹੋ ਗਈ ਹੈ। ਜੇ ਤੇ ਲੈਸ ਦੈਨ ਚਾਲੀ ਸਾਲ ਦੀ ਉਮਰ ਤੋਂ ਘੱਟ ਇੰਨੀ ਜ਼ਿਆਦਾ ਟੈਨਸ਼ਨ ਦੀ ਲੋੜ ਨਹੀਂ ਹੁੰਦੀ, ਜੇ ਕੋਈ ਨੈਗੇਟਿਵ ਫੈਕਟਰ ਨਹੀਂ ਹੈ।
ਜੀ।
ਜੇ ਆਦਮੀ ਕੋਈ ਸਿਗਰਟ ਨਹੀਂ ਪੀਂਦਾ, ਸਮੋਕਿੰਗ ਨਹੀਂ ਕਰਦਾ, ਪੇਰੈਂਟਸ ਨੂੰ ਕੋਈ ਪ੍ਰੋਬਲਮ ਨਹੀਂ ਹੈ, ਉਹਨੂੰ ਸ਼ੂਗਰ ਦੀ ਪ੍ਰੋਬਲਮ ਨਹੀਂ ਹੈ, ਤੇ ਉਸ ਕੇਸ ਦੇ ਵਿੱਚ ਇੰਨਾ ਵੀ ਜ਼ਿਆਦਾ ਟੈਨਸ਼ਨ ਲਾਉਣ ਦੀ ਲੋੜ ਨਹੀਂ ਹੈ।
ਹੂੰ
ਜੇ ਉਹ ਮੋਡਰੇਸ਼ਨ 'ਚ ਖਾਂਦਾ ਪੀਂਦਾ ਪਿਆ, ਨਾਲ ਐਕਸਰਸਾਈਜ਼ ਵੀ ਕਰਦਾ, ਉਹਦੇ 'ਚ ਇੰਨਾ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ।
ਹੂੰ ਜੀ।
After the age of forty one can say, ਉਹ ਕਹਿ ਸਕਦੇ ਆ ਕਿ ਬੰਦੇ ਨੂੰ ਧਿਆਨ ਕਰਨਾ ਚਾਹੀਦਾ।
ਹੂੰ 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 ਹੂੰ
ਡਾਇਬਟਿਕਸ ਦੇ ਵਿੱਚ ਟ੍ਰਾਈਗਲਿਸਰਾਈਡ ਵੱਧ ਰਹੇ ਨੇ, ਉਹ ਸੈਰ ਨਾ ਕਰਨ ਤੇ ਹੋਰ ਵੀ ਜ਼ਿਆਦਾ ਵੱਧਦੇ ਨੇ, ਤੇ ਈਵਨ ਜਿਹੜੇ ਸੈਡੈਂਟਰੀ ਲਾਈਫ ਸਟਾਈਲ ਆ ਉਹਨਾਂ ਦੇ ਵੀ ਟ੍ਰਾਈਗਲਿਸਰਾਈਡ ਵੱਧਦੇ ਆ।
ਹੂੰ ਹੂੰ ਜੀ।
ਉਹਦਾ ਇੱਕੋ ਹੀ ਹੈ ਕਿ ਪਹਿਲੇ ਤੇ ਸੈਰ ਕਰੋ, ਐਕਸਰਸਾਈਜ਼ ਕਰੋ।
ਜੀ। ਹੂੰ
ਜੇ ਫਿਰ ਵੀ ਆਪਣਾ ਟ੍ਰਾਈਗਲਿਸਰਾਈਡ ਨਹੀਂ ਠੀਕ ਹੁੰਦੇ ਤੇ ਫਿਰ ਉਹ ਦਵਾਈਆਂ ਹੈਗੀਆਂ ਨੇ ਜਿਹਦੇ ਨਾਲ ਟ੍ਰਾਈਗਲਿਸਰਾਈਡ ਘਟਦੇ ਆ। ਸੇਮ ਇਹੋ ਗੱਲ ਜਿਹੜੀ ਹੈ ਬਾਕੀ ਦੇ ਜਿਹੜਾ ਐਲ ਡੀ ਐਲ ਲੈਵਲ ਹੈ, ਜਿਹੜਾ ਅਸੀਂ ਨੂੰ ਐਲ ਡੀ ਐਲ ਜਿਹੜਾ ਕਹਿੰਦੇ ਆ, ਜਿਹੜਾ ਖਰਾਬ ਕੋਲੇਸਟ੍ਰੋਲ ਹੈ, ਉਹਦਾ ਵੀ ਜੇ ਜ਼ਿਆਦਾ ਹੋਵੇ ਤੇ ਉਹਦੇ ਵਾਸਤੇ ਵੀ ਪਹਿਲੇ ਐਕਸਰਸਾਈਜ਼, ਡਾਈਟ ਕੰਟਰੋਲ, ਉਹਦੇ ਨਾਲ ਨਹੀਂ ਕੰਟਰੋਲ ਹੋਇਆ ਤੇ ਫਿਰ ਦਵਾਈ ਤੇ ਤੁਸੀਂ ਜਾਂਦੇ ਹੋ ਕਿ ਦਵਾਈ ਸ਼ੁਰੂ ਕਰੋ ਤਾਂ ਕਿ ਠੀਕ ਰਹੇ।
ਹੂੰ ਹੂੰ
ਇਹ ਮੇਨ ਇਹ ਵੀ ਕਾਰਨ ਨੇ ਕਿ ਇਹਦੇ ਨਾਲ ਇੱਕ last but not the least ਇੱਕ ਇਹ ਵੀ ਹੈਗਾ ਕਿ ਯੰਗ ਬੰਦਿਆਂ 'ਚ ਕਿਉਂ ਹਾਰਟ ਅਟੈਕ ਹੁੰਦਾ ਹੈ।
ਬਹੁਤ ਜ਼ਿਆਦਾ।
ਹੋਮੋਸਿਸਟਿਨ ਲੈਵਲ ਜਿਹੜਾ ਉਹ ਵੀ ਦੇਖਣਾ ਪੈਂਦਾ, ਕਈਆਂ 'ਚ ਬਹੁਤ ਵੱਧ ਜਾਂਦਾ, ਜੈਨੇਟਿਕ ਵੀ ਹੈ ਥੋੜ੍ਹਾ, ਹੈਰੀਡੀਟਰੀ।
ਹੂੰ
ਉਹ ਉਹਦੇ ਵਾਸਤੇ ਹੁੰਦਾ ਫਲਾਂ ਦਾ ਸੇਵਨ ਜ਼ਿਆਦਾ ਕਰੋ, ਸਬਜ਼ੀਆਂ ਦਾ ਸੇਵਨ ਜ਼ਿਆਦਾ ਕਰੋ, ਫਰੈਸ਼ ਫਰੂਟਸ, ਉਹਦੇ ਨਾਲ ਉਹ ਬੈਟਰ ਹੁੰਦਾ।
ਹੂੰ ਹੂੰ
ਇਹ ਸਾਰੇ ਮਿਲ ਕੇ ਸਾਰੇ ਹਾਰਟ ਅਟੈਕ ਦੇ ਕਾਰਨ ਬਣ ਜਾਂਦੇ ਨੇ।
ਹੂੰ ਜੀ। ਆਪਾਂ ਡਾਕਟਰ ਸਾਹਿਬ, ਜਿੱਦਾਂ ਆਪਾਂ ਦੇਖਿਆ ਕਿ ਯੰਗ ਜਨਰੇਸ਼ਨਸ ਦੇ ਵਿੱਚ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ, ਦੂਸਰੀ ਤਰਫ ਆਪਾਂ ਡਾਈਟ ਨੂੰ ਪ੍ਰਮੋਟ ਕਰ ਰਹੇ ਹਾਂ, ਆਪਾਂ ਐਕਸਰਸਾਈਜ਼ ਨੂੰ ਪ੍ਰਮੋਟ ਕਰ ਰਹੇ ਹਾਂ। ਆਪਾਂ ਇਹ ਵੀ ਚੀਜ਼ ਦੇਖੀ ਹੈ ਕਿ ਜਿਹੜੇ ਲੋਕ ਜ਼ਿਆਦਾ ਐਕਸਰਸਾਈਜ਼ ਕਰ ਰਹੇ ਨੇ, ਹੈ ਨਾ, ਜਾਂ ਆਪਾਂ ਕਈ ਵਾਰ ਦੇਖਿਆ ਕਿ ਕੋਈ ਮੂਵਮੈਂਟ ਕਰ ਰਿਹਾ, ਡਾਂਸ ਕਰ ਰਿਹਾ ਜਾਂ ਕੁਝ ਕਰ ਰਿਹਾ, ਉਸ ਟਾਈਮ ਤੇ ਵੀ ਹਾਰਟ ਅਟੈਕ ਦੀਆਂ ਪ੍ਰੋਬਲਮ ਜਿਹੜੀ ਹੈ ਬਹੁਤ ਜ਼ਿਆਦਾ ਦੇਖੀ ਗਈ ਹੈ। ਇਸ ਤਰ੍ਹਾਂ ਕਿਉਂ ਹੈ?
ਜਿਹੜਾ ਜਿਮ ਦਾ ਜਿਹੜਾ ਤੁਸੀਂ ਦੱਸਿਆ ਨਾ ਕਿ ਉਹ ਉਹ ਅਲਟੀਮੇਟਲੀ ਉਹ ਐਕਸਰਸਾਈਜ਼ ਤੋਂ ਅੱਗੇ ਨਾ ਉਹ ਉਹ ਜ਼ਿਆਦਾ ਉਹ ਉਹ ਪਹਿਲਵਾਨ ਬਣਨਾ ਸ਼ੁਰੂ ਕਰ ਦਿੰਦੇ ਨੇ।
ਹੂੰ ਹੂੰ
ਉਹ ਉਹਦੇ ਪ੍ਰੋਸੈਸ ਦੇ ਵਿੱਚ ਉਹ ਇਹੋ ਜਿਹੀਆਂ ਚੀਜ਼ਾਂ ਖਾਣੀਆਂ ਪੀਣੀਆਂ ਸ਼ੁਰੂ ਕਰ ਦਿੰਦੇ ਆ, ਕ੍ਰੇਟਿਨ, ਸਟੀਰੋਇਡਸ, ਐਂਡ ਐਨਾਬੋਲਿਕ ਸਟੀਰੋਇਡਸ ਲਵਾਉਣੇ ਸ਼ੁਰੂ ਕਰ ਦਿੰਦੇ ਆ, ਉਹ ਜ਼ਿਆਦਾ ਪ੍ਰੋਨ ਹੋ ਜਾਂਦੇ ਨੇ ਹਾਰਟ ਅਟੈਕ ਤੋਂ।
ਹੂੰ
ਇਹ ਬੜੀ ਕਾਮਨ ਪ੍ਰੋਬਲਮ ਹੋ ਗਈ ਹੈ ਅੱਜ ਕੱਲ੍ਹ, ਇਹ ਘੱਟ ਵੀ ਨਹੀਂ ਹੈ।
ਜੀ। ਹੂੰ
ਬਟ ਕਹਿੰਦੇ ਨਾ ਸਾਰਾ ਕੁਝ ਮੋਡਰੇਸ਼ਨ 'ਚ ਹੀ ਚੰਗਾ, ਹਿਸਾਬ ਨਾਲ ਸਭ ਕੁਝ ਕਰੋ ਜੋ ਵੀ ਹੈ।
ਹੂੰ
ਪਰ ਜੇ ਕਿਸੇ ਨੇ ਤੇ ਇਸ ਫੀਲਡ 'ਚ ਪ੍ਰੋਫੈਸ਼ਨ ਲੈਣਾ ਤੇ ਵੱਖਰੀ ਗੱਲ ਹੈ।
ਹੂੰ
ਹਰ ਇੱਕ ਬੰਦੇ ਨੂੰ ਲੋੜ ਨਹੀਂ ਹੈ ਕਿ ਜਾ ਕੇ ਉੱਥੇ ਤੁਸੀਂ ਉਹ ਵੀ ਪ੍ਰੋਟੀਨ, ਕ੍ਰੇਟਿਨ ਉਹ ਸਾਰੇ ਖਾਣੇ ਸ਼ੁਰੂ ਕਰ ਦਿਓ।
ਹੂੰ ਬਿਲਕੁਲ।
ਉਹਨਾਂ ਦੇ ਸਾਈਡ ਇਫੈਕਟਸ ਵੀ ਹੈਗੇ ਨੇ ਐਂਡ ਉਹਨਾਂ ਨੂੰ ਪਤਾ ਨਹੀਂ ਹੈ ਕਿ ਜੇ ਕੋਈ ਵੀ ਪ੍ਰੋਟੀਨ ਪ੍ਰੋਟੀਨ ਲੈਂਦਾ, ਉਹਦੇ ਸਾਈਡ ਇਫੈਕਟ ਕੀ ਨੇ, ਕਿਡਨੀ ਤੇ ਅਸਰ ਕਰਦਾ, ਉਹ ਪਤਾ ਨਹੀਂ ਅਸਲੀ ਹੈ ਨਕਲੀ ਹੈ ਕੀ ਹੈ, ਉਹ ਵੀ ਸਾਰਾ ਦੇਖਣਾ ਪੈਂਦਾ।
ਹੂੰ ਹੂੰ ਜੀ, ਹੂੰ ਬਿਲਕੁਲ।
ਸੋ ਇਹ ਸਾਰੇ ਮਿਲ ਕੇ ਨਾ ਇਹ ਕਲੈਕਟਿਵ ਫੈਕਟਰਸ ਬਣ ਜਾਂਦੇ ਨੇ ਜਿਹੜੇ ਜਿਮ ਦੇ ਅੱਜ ਕੱਲ੍ਹ ਸੁਣਦੇ ਹਾਂ ਅਸੀਂ, ਯੰਗ ਏਜ ਦੇ ਵਿੱਚ ਹਾਰਟ ਅਟੈਕ ਆਉਣੇ ਸ਼ੁਰੂ ਹੋ ਗਏ ਨੇ।
ਹੂੰ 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 ਹੂੰ
ਸਾਡੇ ਕੋਲ ਵੀ ਮਰੀਜ਼ ਆਉਂਦੇ ਨੇ ਬੱਤੀ ਬੱਤੀ ਸਾਲ ਦੇ, ਉਹ ਉਹ ਅਲਟੀਮੇਟਲੀ ਡਾਈਟ ਚੈੱਕ ਕਰਨ ਆਪਣੀ, ਕੀ ਖਾਂਦੇ ਪੀਂਦੇ ਪਏ ਨੇ।
ਬਿਲਕੁਲ। ਬਹੁਤ ਇੰਪੋਰਟੈਂਟ, ਮਹੱਤਵਪੂਰਨ ਸਵਾਲ ਸੀਗਾ ਕਿ ਯੰਗ ਜਨਰੇਸ਼ਨ ਦੇ ਵਿੱਚ ਹਾਰਟ ਅਟੈਕ ਦੀ ਪ੍ਰੋਬਲਮਸ ਬਹੁਤ ਆ ਰਹੀਆਂ, ਪਰ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਅਗਰ ਇਸ ਤਰ੍ਹਾਂ ਦਾ ਕੋਈ ਕੇਸ ਤੁਹਾਡੇ ਵੀ ਆਸ-ਪਾਸ ਹੈ ਜਾਂ ਤੁਹਾਡੀ ਫੈਮਿਲੀ ਦੇ ਵਿੱਚ ਹੈ, ਤਾਂ it's important ਕਿ ਡਾਈਟ ਅੱਛੀ ਰੱਖਣੀ ਬਹੁਤ ਜ਼ਰੂਰੀ ਹੈ, ਜਿਹੜੇ ਸੀਜ਼ਨਲ ਫਰੂਟਸ ਚੱਲ ਰਹੇ ਨੇ ਉਹਨਾਂ ਦਾ ਸੇਵਨ ਬਹੁਤ ਜ਼ਰੂਰੀ ਹੈ ਔਰ ਨਾਲ ਦੇ ਨਾਲ ਐਕਸਰਸਾਈਜ਼ ਬੁਰੀ ਚੀਜ਼ ਨਹੀਂ ਹੈ, ਆਬਵੀਅਸਲੀ it's very mandatory, ਬਹੁਤ ਇੰਪੋਰਟੈਂਟ ਹੈ, ਬਟ ਉਹਦੇ ਨਾਲ ਜਿਹੜੇ ਐਕਸਟਰਾ ਸਪਲੀਮੈਂਟਸ ਲਿੱਤੇ ਜਾਂਦੇ ਨੇ ਉਹ ਬਿਨਾਂ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਤੋਂ ਨਹੀਂ ਲੈਣੇ ਚਾਹੀਦੇ। ਉਹ ਕਿਤੇ ਨਾ ਕਿਤੇ ਫਾਇਦਾ ਸ਼ਾਇਦ ਤੁਹਾਨੂੰ ਨਾ ਕਰਨ, ਬਟ ਨੁਕਸਾਨ ਉਸ ਚੀਜ਼ ਦਾ ਬਹੁਤ ਜ਼ਿਆਦਾ ਹੋ ਸਕਦਾ ਹੈ। ਡਾਕਟਰ ਸਾਹਿਬ, ਆਪਾਂ ਸਿੰਪਟਮਸ ਦੀ ਤਰਫ ਆਉਂਦੇ ਹਾਂ। ਹਰ ਚੀਜ਼ ਬਿਮਾਰੀ ਆਉਣ ਤੋਂ ਪਹਿਲਾਂ ਕੁਝ ਸਿੰਪਟਮ ਹਰ ਇਨਸਾਨ ਨੂੰ ਜ਼ਰੂਰ ਦਿੰਦੀ ਹੈ। ਸੋ ਐਸੇ ਕਿਹੜੇ ਅਲਾਰਮਿੰਗ ਸਿੰਪਟਮਸ ਨੇ ਜਿਸ ਤੋਂ ਬਾਅਦ ਇੱਕ ਪੇਸ਼ੈਂਟ ਨੂੰ ਅਲਰਟ ਹੋਣਾ ਚਾਹੀਦਾ ਹੈ ਕਿ ਹੁਣ ਜਿਹੜੀ ਪ੍ਰੋਬਲਮ ਜ਼ਿਆਦਾ ਵੱਧ ਰਹੀ ਹੈ ਜਾਂ ਅੱਗੇ ਆ ਸਕਦੀ ਹੈ?
ਕੁਛ ਕੁਛ ਲੋਕਾਂ ਨੂੰ ਨਾ ਪਹਿਲੇ ਐਗਜ਼ਰਸ਼ਨ ਕਰਨ ਤੇ ਜਦੋਂ ਜ਼ਿਆਦਾ ਕੰਮ ਕਰਦੇ ਨੇ, ਚੈਸਟ ਪੇਨ, ਥੋੜ੍ਹੀ ਜਿਹੀ ਹੈਵੀਨੈਸ ਚੈਸਟ ਦੇ ਵਿੱਚ, ਥੋੜ੍ਹਾ ਸਾਹ ਜ਼ਿਆਦਾ ਚੜ੍ਹਨਾ, ਇਹ ਸ਼ੁਰੂ ਹੋ ਜਾਂਦਾ।
ਹੂੰ ਹੂੰ
ਪਰ ਅਕਸਰ ਆਮ ਹਿਊਮਨ ਮੈਂਟੈਲਿਟੀ ਹੈ, ਸਾਡਾ ਨੇਚਰ ਹੈ ਕਿ ਅਸੀਂ ਇਗਨੋਰ ਕਰਦੇ ਹਾਂ।
ਬਿਲਕੁਲ।
ਦੂਸਰਾ ਸਿੰਪਟਮ ਆਉਂਦਾ, this is ਇਹ ਹੈਗਾ ਟਿਪੀਕਲ ਸਿੰਪਟਮ ਜਿਹੜਾ ਚੈਸਟ ਪੇਨ ਹੋਣੀ। ਦੂਸਰਾ ਹੈ ਕਿ ਏਟਿਪੀਕਲ ਸਿੰਪਟਮ ਕਿ ਐਸਿਡਿਟੀ ਹੋ ਗਈ, ਗੈਸ ਹੋ ਗਈ, ਬੰਦਾ ਉਹ ਕੁਛ ਨਾ ਕੁਛ ਐਸਿਡਿਟੀ ਦੀ ਦਵਾਈ ਲੈ ਲੈਂਦਾ।
ਹੂੰ
ਬਟ ਐਸਿਡਿਟੀ ਵੀ ਜੇ ਉਹਦੇ 'ਚ ਕੋਈ ਹੋਰ ਨੈਗੇਟਿਵ ਫੈਕਟਰਸ ਨੇ, ਰੂਲ ਆਊਟ ਕਰਨਾ ਚਾਹੀਦਾ ਕਿ ਹਾਰਟ ਅਟੈਕ ਨਾ ਹੋਵੇ।
ਹੂੰ
ਨੀਅਰੈਸਟ ਸੈਂਟਰ 'ਤੇ ਜਾ ਕੇ ਉਹਨੂੰ ਆਪਣਾ ਈ ਸੀ ਜੀ ਕਰਾਵੇ, ਈਕੋਕਾਰਡੀਓਗ੍ਰਾਫੀ ਕਰਾਵੇ, ਟ੍ਰੋਪ ਆਈ ਟੈਸਟ ਕਰਾਵੇ ਜੇ ਇਸ ਤਰ੍ਹਾਂ ਦੀ ਗੱਲ ਹੋ ਗਈ ਹੈ।
ਹੂੰ ਹੂੰ
ਐਂਡ ਬੜੇ ਕੇਸਾਂ 'ਚ ਜਿਹੜੇ ਡਾਇਬਟੀਜ਼ ਦੇ ਨੇ, ਸ਼ੂਗਰ ਦੇ ਮਰੀਜ਼ ਨੇ, ਉਹਨਾਂ ਨੂੰ ਸਿਰਫ ਸਾਹ ਹੀ ਥੋੜ੍ਹਾ ਜਿਹਾ ਵੀ ਚੜ੍ਹੇ, ਚੈੱਕ ਕਰਾਉਣਾ ਚਾਹੀਦਾ ਉਹਨਾਂ ਨੂੰ।
ਬਿਲਕੁਲ
ਸਾਇਲੈਂਟ ਹਾਰਟ ਅਟੈਕ ਵੀ ਹੁੰਦੇ ਨੇ ਸ਼ੂਗਰ ਦੇ ਮਰੀਜ਼ਾਂ ਨੂੰ, ਇਹ ਬਹੁਤ ਜ਼ਰੂਰੀ ਹੈ।
ਸ਼ੂਗਰ ਤੇ ਬੀਪੀ ਦੇ ਪੇਸ਼ੈਂਟਸ ਨੂੰ,
ਸ਼ੂਗਰ ਵਾਲੇ ਮਰੀਜ਼ਾਂ ਨੂੰ ਸਾਇਲੈਂਟ ਹਾਰਟ ਅਟੈਕ ਆਉਣ ਦਾ ਡਰ ਹੁੰਦਾ।
ਜੀ ਜੀ।
ਰਾਈਟ।
ਸੋ ਇਹ ਸਾਰੇ ਸਿੰਪਟਮਸ ਜਿਹੜੇ ਦੱਸੇ ਨੇ, ਜਿੱਦਾਂ ਡਾਕਟਰ ਸਾਹਿਬ ਤੁਸੀਂ ਗੈਸਟ੍ਰਿਕ ਪ੍ਰੋਬਲਮ ਦੀ ਗੱਲ ਕੀਤੀ, ਇਹ ਅਕਸਰ ਕਾਮਨ ਇੱਕ ਸਵਾਲ ਵੀ ਦੇਖਿਆ ਜਾਂਦਾ ਹੈ ਲੋਕਾਂ ਦੇ ਵਿੱਚ, ਗੈਸਟ੍ਰਿਕ ਪ੍ਰੋਬਲਮ ਦੇ ਕਾਰਨ ਉਹਨਾਂ ਨੂੰ ਬਹੁਤ ਜ਼ਿਆਦਾ ਚੈਸਟ ਐਗਜ਼ਰਸ਼ਨ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈ ਔਰ ਕਈ ਵਾਰ ਆਪਾਂ ਮਿਸਕਨਫਿਊਜ਼ਨ ਦੇ ਵਿੱਚ ਆ ਜਾਂਦੇ ਹਾਂ ਕਿ ਇਹ ਹਾਰਟ ਦੀ ਪ੍ਰੋਬਲਮ ਚੱਲ ਰਹੀ ਹੈ ਜਾਂ ਗੈਸਟ੍ਰਿਕ ਪ੍ਰੋਬਲਮ ਹੈ। ਸੋ ਇੱਕ ਆਮ ਇਨਸਾਨ, ਆਮ ਪੇਸ਼ੈਂਟ ਕੁਝ ਐਸੇ ਸੈਲਫ ਡਾਇਗਨੋਸਟਿਕ ਫੈਕਟਰਸ ਨੇ ਜਿਸ ਦੇ ਬੇਸਿਸ ਤੇ ਡਿਫਰੈਂਸ਼ੀਏਟ ਕਰ ਸਕਦਾ ਹੈ ਕਿ ਇਹ ਸਿਰਫ ਗੈਸਟ੍ਰਿਕ ਪੇਨ ਹੈ।
ਡਾਕਟਰ ਡਾਕਟਰ ਨੂੰ ਕੋਲ ਜਾਓ ਨੀਅਰੈਸਟ ਹਸਪੀਟਲ ਤੇ, ਉੱਥੇ ਈ ਸੀ ਜੀ, ਇਕੋਕਾਰਡੀਓਗ੍ਰਾਫੀ, ਕੋਈ ਵੀ ਨੀਅਰੈਸਟ ਕਾਰਡੀਅਕ ਸੈਂਟਰ ਤੇ ਟ੍ਰੋਪ ਆਈ ਟੈਸਟ ਹੁੰਦਾ ਇੱਕ।
ਹਾਂ ਜੀ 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 ਹੂੰ
ਇਹ ਤਿੰਨ ਟੈਸਟ ਕਰਾਓਗੇ ਨਾ, ਪਚਾਨਵੇਂ ਪਰਸੈਂਟ ਚਾਂਸ ਹੁੰਦਾ ਹੈ ਕਿ ਰੂਲ ਆਊਟ ਹੋ ਜਾਂਦਾ ਹੈ।
ਜੀ ਹੂੰ
ਜਿਹਦੇ ਚੋਂ ਵੀ ਰੂਲ ਆਊਟ ਨਹੀਂ ਹੁੰਦਾ, ਅਲਟੀਮੇਟਲੀ ਇੱਕ ਟ੍ਰੈਡਮਿਲ ਟੈਸਟ ਹੈ, ਟੀ ਐਮ ਟੀ, ਉਹ ਕਰਵਾ ਸਕਦੇ ਹੋ।
ਓਕੇ ਹੂੰ ਹੂੰ ਹੂੰ
ਉਹਦੇ ਚੋਂ ਵੀ ਪਤਾ ਲੱਗ ਜਾਂਦਾ ਹੈ ਕਿ ਕੋਈ ਪ੍ਰੋਬਲਮ ਤੇ ਨਹੀਂ ਆ ਰਹੀ ਹਾਰਟ, ਨਿੰਨਿਆਨਵੇਂ ਪਰਸੈਂਟ ਰੂਲ ਆਊਟ ਹੋ ਜਾਂਦਾ ਇਹ ਸਾਰੀਆਂ ਚੀਜ਼ਾਂ ਕਰਕੇ।
ਹੂੰ ਜੀ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਪ੍ਰੋਬਲਮ ਜਿਹੜੀਆਂ ਬਹੁਤ ਸਾਰੀਆਂ ਹੈ, ਕਈ ਵਾਰ ਅਸੀਂ ਉਹਨੂੰ ਸੈਲਫ ਡਾਇਗਨੋਸ ਕੰਪਲੀਟਲੀ ਨਹੀਂ ਕਰ ਸਕਦੇ। ਸੋ it's important ਕਿ ਅਗਰ ਥੋੜ੍ਹੇ ਬਹੁਤ ਤੁਹਾਨੂੰ ਇਸ ਤਰ੍ਹਾਂ ਦੇ ਸਿੰਪਟਮਸ ਨਜ਼ਰ ਆ ਰਹੇ ਨੇ, ਤੁਸੀਂ ਤੁਰੰਤ ਆਪਣੇ ਨਜ਼ਦੀਕੀ ਡਾਕਟਰ ਕੋਲ ਜਾਓ, ਡਾਇਗਨੋਸ ਕਰਾਓ ਤਾਂ ਕਿ ਇੱਕ ਸਹੀ ਡਾਇਰੈਕਸ਼ਨ ਤੁਹਾਨੂੰ ਮਿਲ ਸਕੇ ਅੱਗੇ ਦੀ ਟ੍ਰੀਟਮੈਂਟ ਦੇ ਲਈ। ਡਾਕਟਰ ਸਾਹਿਬ, ਹਾਰਟ ਅਟੈਕ ਦੇ ਵਿੱਚ ਅਸੀਂ ਅਕਸਰ ਬਲੌਕੇਜ ਦੀ ਬਾਰ-ਬਾਰ ਗੱਲ ਕਰਦੇ ਹਾਂ, ਹੈ ਨਾ? ਸੋ ਬਲੌਕੇਜ ਨੂੰ ਆਪਾਂ ਜੇ ਸਮਝੀਏ ਕਿ ਬਲੌਕੇਜ ਆ ਗਈ ਹੈ, ਬਲੌਕੇਜ ਕੀ ਹੈ, ਮਤਲਬ ਕਿਸ ਤਰ੍ਹਾਂ ਆਪਾਂ ਇਹਨੂੰ ਸਮਝ ਸਕਦੇ ਹਾਂ?
ਇਹ ਨਾ ਅਲਟੀਮੇਟਲੀ ਇਹ ਇੱਕ ਦਿਨ ਚ ਨਹੀਂ ਆਉਂਦੀ ਬਲੋਕੇਜ ਆਮ।
ਹੂੰ
ਜਿਸ ਤਰ੍ਹਾਂ ਮੈਂ ਪਹਿਲੇ ਵੀ ਦੱਸਿਆ ਕਿ ਸੱਤ ਅੱਠ ਸਾਲ ਦੀ ਉਮਰ ਤੋਂ ਥੋੜ੍ਹੀ ਥੋੜ੍ਹੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ ਜੀ
ਕਈਆਂ ਦੀ ਥੋੜ੍ਹੀ ਲੇਟ ਆਉਂਦੀ ਹੋਏਗੀ, ਬਟ ਉਹ ਚਰਬੀ ਜਿਹੜੀ ਨਾੜੀਆਂ 'ਚ ਜਮ੍ਹਾਂ ਹੁੰਦੀ ਰਹਿੰਦੀ ਹੈ, ਹੁੰਦੀ ਰਹਿੰਦੀ ਹੈ, ਜਦੋਂ ਤੱਕ ਇਹ ਸੱਤਰ ਪਰਸੈਂਟ ਤੋਂ ਅਕਸਰ ਜ਼ਿਆਦਾ ਨਾ ਆਵੇ ਪ੍ਰੋਬਲਮ, ਬਲੋਕੇਜ, ਸਿੰਪਟਮ ਨਹੀਂ ਆਉਂਦੇ।
ਹੂੰ ਹੂੰ ਓ
ਬਟ ਕਈ ਵਾਰੀ ਕੀ ਹੈ ਕਿ ਚਾਲੀ ਪੰਜਾਹ ਪਰਸੈਂਟ ਵੀ ਜੇ ਬਲੋਕੇਜ ਹੈ, ਉਹ ਪਲਾਕ ਬਣਦਾ ਉੱਥੇ ਚਰਬੀ ਦਾ, ਉਹਦੇ ਤੇ ਇੱਕ ਲੇਅਰ ਹੁੰਦੀ ਹੈ, ਜੇ ਉਹ ਲੇਅਰ ਫਟ ਜਾਏ, ਉਹ ਜਿਹੜੀ ਚਰਬੀ ਸਾਰੀ ਬਾਹਰ ਆ ਜਾਂਦੀ ਨਾੜੀ 'ਚ ਤੇ ਉਹ ਨਾੜੀ ਨੂੰ ਸੌ ਪਰਸੈਂਟ ਬੰਦ ਕਰ ਦਿੰਦੀ ਹੈ, ਉਦੋਂ ਹਾਰਟ ਅਟੈਕ ਆਉਂਦਾ।
ਹੂੰ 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 ਹੂੰ
ਮਤਲਬ ਚਾਲੀ ਪੰਜਾਹ ਪਰਸੈਂਟ ਵਾਲੀ ਵੀ ਜਿਹੜੀ ਹੈ ਨਾੜੀ ਹੈ, ਉਹਦੇ 'ਚ ਜਿਹੜਾ ਬਲੋਕੇਜ ਹੈ, ਉਹ ਪਲਾਕ ਜਿਹੜਾ ਰਪਚਰ ਹੋ ਜਾਏ ਤੇ ਉਹ ਸੌ ਪਰਸੈਂਟ ਹੋ ਸਕਦੀ ਹੈ।
ਹੂੰ ਹੂੰ ਹੂੰ
ਇਹ ਓਵਰ ਦਾ ਇਅਰਸ ਆਉਂਦੀ ਹੈ, ਬੜੇ ਸਾਲ ਲੱਗਦੇ ਨੇ, ਰਾਤੋਂ ਰਾਤ ਨਹੀਂ ਆਉਂਦੀ ਹੈ, ਇਹ ਹੌਲੀ ਹੌਲੀ ਚੱਲਦੀ ਰਹਿੰਦੀ ਹੈ।
ਹੂੰ ਹੂੰ ਹੂੰ
ਸਾਨੂੰ ਉਦੋਂ ਪਤਾ ਲੱਗਦਾ ਹੈ ਜਦੋਂ ਸੱਤਰ ਪਰਸੈਂਟ ਤੋਂ ਜ਼ਿਆਦਾ ਨਾੜੀ ਦੀ ਬਲੋਕੇਜ ਹੁੰਦੀ ਹੈ, ਫਿਰ ਪੇਸ਼ੈਂਟ ਨੂੰ, ਜ਼ਿਆਦਾਤਰ ਪੇਸ਼ੈਂਟ ਨੂੰ ਉਦੋਂ ਹੀ ਸਿੰਪਟਮ ਆਉਂਦੇ ਨੇ।
ਹੂੰ ਹੂੰ ਓਕੇ
ਥੋੜ੍ਹੀ ਜਿਹੀ ਪਰਸੈਂਟੇਜ ਹੈ ਜਿਨ੍ਹਾਂ ਨੂੰ ਉਹਦੇ ਤੋਂ ਪਹਿਲੇ ਵੀ ਸਿੰਪਟਮ ਆ ਸਕਦੇ ਨੇ, ਪਰ ਜ਼ਿਆਦਾ ਪੇਸ਼ੈਂਟਸ ਨੂੰ ਸੱਤਰ ਪਰਸੈਂਟ ਨਾੜੀ ਬੰਦ ਹੋਏਗੀ ਤੇ ਉਹਦੇ ਤੋਂ ਉੱਪਰ ਹੀ ਸਿੰਪਟਮ ਆਉਂਦੇ ਨੇ, ਉਦੋਂ ਹੀ ਅਸੀਂ ਇਲਾਜ ਕਰਦੇ ਹਾਂ।
ਹੂੰ ਹੂੰ ਡਾਕਟਰ ਸਾਹਿਬ, ਇਸ ਗੱਲ 'ਚ ਕੋਈ ਦੋ ਰਾਏ ਨਹੀਂ ਹੈ ਕਿ ਹਾਰਟ ਨੂੰ ਲੈ ਕੇ ਅੱਜਕੱਲ੍ਹ ਫੀਅਰ ਬਹੁਤ ਜ਼ਿਆਦਾ ਲੋਕਾਂ ਦੇ ਮਨ ਦੇ ਵਿੱਚ ਹੈ ਨਾ, ਔਰ ਇਹ ਬਲੌਕੇਜ ਨੂੰ ਲੈ ਕੇ ਵੀ ਹੈ।
ਹੂੰ ਹੂੰ
ਤੇ ਕੀ ਕੁਝ ਇਸ ਤਰ੍ਹਾਂ ਦਾ ਟੈਸਟ ਹੈ ਜੋ ਅਗਰ ਕਿਸੇ ਨੂੰ, ਆਬਵੀਅਸਲੀ ਜਿੱਦਾਂ ਤੁਸੀਂ ਕਿਹਾ ਕਿ ਜਦ ਤੱਕ ਸੱਤਰ ਅੱਸੀ ਪਰਸੈਂਟ ਨਹੀਂ ਹੋਏਗੀ ਸਿੰਪਟਮਸ ਨਹੀਂ ਆਉਣਗੇ ਕਿ ਬਲੌਕੇਜ ਹੈ, ਕਿ ਕੋਈ ਇਸ ਤਰ੍ਹਾਂ ਦਾ ਕਾਮਨ ਟੈਸਟ ਹੈ ਜੋ ਇੱਕ ਨਾਰਮਲ ਪੇਸ਼ੈਂਟ ਕਰਾ ਸਕਦਾ ਹੈ, ਚੈੱਕ ਕਰਾ ਸਕਦਾ ਹੈ ਕਿ ਮੇਰੀ ਕਿਤੇ ਬਲੌਕੇਜ ਹੈ ਤਾਂ ਨਹੀਂ, ਕਿਉਂਕਿ ਹੈ ਤਾਂ ਫਿਰ ਟਾਈਮਲੀ ਟ੍ਰੀਟਮੈਂਟ ਵੀ ਲਿਆ ਜਾ ਸਕਦਾ ਹੈ?
ਹੂੰ ਜਿਨ੍ਹਾਂ ਦੇ ਪੇਰੈਂਟਸ ਨੂੰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਰਹੀ ਹੋਵੇ ਹਾਰਟ ਅਟੈਕ ਵਗੈਰਾ ਦੀ, ਕੋਰੋਨਰੀ ਆਰਟਰੀ ਡਿਜ਼ੀਜ਼ ਕਹਿੰਦੇ ਹਾਂ ਅਸੀਂ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਚਾਲੀ ਸਾਲ ਤੋਂ ਬਾਅਦ ਧਿਆਨ ਰੱਖਣ, ਐਕਸਰਸਾਈਜ਼ ਰੈਗੂਲਰ ਕਰਨ, ਐਟਲੀਸਟ ਤੀਹ ਚਾਲੀ ਮਿੰਟ ਰੋਜ਼ ਫਾਸਟ ਵਾਕ ਕਰਨ ਐਂਡ ਆਪਣੀ ਚਰਬੀ ਦਾ ਕੰਟਰੋਲ ਰੱਖਣ, ਲਿਪਿਡ ਪ੍ਰੋਫਾਈਲ ਕਰਵਾਉਣ ਸਮੇਂ-ਸਮੇਂ ਤੇ, ਸਾਲ 'ਚ ਇੱਕ ਵਾਰੀ ਜ਼ਰੂਰ ਕਰਾਉਣ।
ਹੂੰ ਹੂੰ ਹੂੰ
ਐਂਡ ਜੇ ਕੁਝ ਵੀ ਲਿਪਿਡ ਪ੍ਰੋਫਾਈਲ ਜਿਹੜਾ ਜਿਹੜੇ ਬੈਡ ਕੋਲੇਸਟ੍ਰੋਲ ਜੇ ਵੱਧਦਾ, ਉਹਦਾ ਹੱਲ ਕਰਨ ਵਿਦ ਮੈਡੀਕੇਸ਼ਨ ਔਰ ਵਿਦਆਊਟ ਮੈਡੀਕੇਸ਼ਨ, ਐਕਸਰਸਾਈਜ਼ ਦੇ ਨਾਲ।
ਹੂੰ ਜੀ
ਤੇ ਜੇ ਫਿਰ ਵੀ ਇਹਨਾਂ ਨੂੰ ਲੱਗਦਾ ਹੈ ਕਿ ਕੋਈ ਸ਼ੱਕ ਕੱਢਣਾ ਨੇ, ਕੋਈ ਇੰਡੀਕੇਸ਼ਨ ਹੋਣੀ ਚਾਹੀਦੀ ਹੈ, ਫਿਰ ਇੱਕ ਸੀਟੀ ਐਨਜੀਓ ਹੁੰਦੀ ਹੈ। ਜੇ ਵੈਸੇ ਸਿੰਪਟਮ ਨਹੀਂ ਹੈ ਕੋਈ, ਉਹਦੇ 'ਚ ਕੈਲਸ਼ੀਅਮ ਸਕੋਰ ਪਤਾ ਲੱਗਦਾ ਹੈ, ਬਿਮਾਰੀ ਸ਼ੁਰੂ ਹੋ ਰਹੀ ਹੈ ਕਿ ਨਹੀਂ ਹੋ ਰਹੀ, ਉਹ ਪਤਾ ਲੱਗਦਾ ਹੈ।
ਜੀ। ਹੂੰ ਹੂੰ
ਉਹਦੇ ਹਿਸਾਬ ਨਾਲ ਫਿਰ ਤੁਸੀਂ ਐਗਰੈਸਿਵਲੀ ਉਹਦਾ ਲਾਈਫ ਸਟਾਈਲ ਮੋਡੀਫਿਕੇਸ਼ਨ ਤੇ ਉਹਨੂੰ ਅਕੋਰਡਿੰਗਲੀ ਦਵਾਈਆਂ ਵਗੈਰਾ ਵੀ ਦੱਸ ਸਕਦੇ ਹੋ।
ਹੂੰ ਹੂੰ
ਸੀਟੀ ਐਨਜੀਓ ਬਟ ਜਨਰਲੀ ਅਸੀਂ ਸਾਰਿਆਂ ਨੂੰ ਨਹੀਂ ਐਡਵਾਈਸ ਕਰਦੇ, ਹਰ ਇੱਕ ਚੀਜ਼ ਦਾ ਨੁਕਸਾਨ ਵੀ ਹੁੰਦਾ।
ਹੂੰ
ਉਹ ਵੀ ਇੱਕ ਰੇਡੀਏਸ਼ਨ ਐਕਸਪੋਜ਼ਰ ਹੋ ਰਿਹਾ। ਜੇ ਲੋੜ ਹੈ ਤਾਂ ਹੀ ਕਰਾਓ, ਡਾਕਟਰ ਦੀ ਸਲਾਹ ਨਾਲ, ਆਪਣੇ ਆਪ ਨਹੀਂ ਕਿ ਸੀਟੀ ਐਨਜੀਓ ਆਪਣੇ ਆਪ ਕਰਾਉਣੀ ਹੈ ਤੇ ਟ੍ਰੈਡਮਿਲ ਟੈਸਟ ਕਰਾ ਲਓ, ਪੀਐਮਟੀ, ਉਹਦਾ ਉਹਦਾ ਕੋਈ ਇੰਨਾ ਨੁਕਸਾਨ ਨਹੀਂ ਹੈ।
ਜੀ ਸਲਾਹ ਦੇ ਨਾਲ, ਜੀ। ਹੂੰ ਓਕੇ।
ਬਟ ਸੀਟੀ ਐਨਜੀਓ ਜੇ ਕੋਈ ਤੁਹਾਨੂੰ ਸਲਾਹ ਦਿੰਦਾ ਹੈ ਡਾਕਟਰ ਤਾਂ ਹੀ ਕਰਾਉਣੀ ਹੈ, ਵੈਸੇ ਨਹੀਂ ਕਰਾਉਣੀ।
ਹੂੰ ਨਹੀਂ ਕਰਵਾਉਣੀ।
ਜੇ ਸਿੰਪਟਮ ਆ ਜਾਂਦੇ ਨੇ, ਕਿਸੇ ਨੂੰ ਐਂਜਾਈਨਾ ਹੋ ਗਿਆ, ਉਹਦੇ ਸੀਟੀ ਐਨਜੀਓ ਨਹੀਂ, ਉਹਦੇ 'ਚ ਕਨਵੈਨਸ਼ਨਲ ਐਨਜੀਓ ਹੀ ਬਣਦੀ ਹੈ।
ਹੂੰ ਹੂੰ
ਉਹਦੇ ਤੁਹਾਨੂੰ ਐਗਜ਼ੈਕਟ ਪਤਾ ਲੱਗੇਗਾ ਨਾੜੀ ਬੰਦ ਹੈ, ਕਿੰਨੀ ਬੰਦ ਹੈ, ਉਹਦਾ ਅੱਗੇ ਇਲਾਜ ਕੀ ਬਣ ਸਕਦਾ।
ਹੂੰ ਜੀ ਜੀ ਡਾਕਟਰ ਸਾਹਿਬ, ਆਪਾਂ ਬਲੌਕੇਜ ਦੀ ਗੱਲ ਕਰ ਰਹੇ ਹਾਂ ਕਿ ਜਦੋਂ ਬਲੌਕੇਜ ਡਾਇਗਨੋਸ ਹੋ ਜਾਏਗੀ ਹੈ, ਅੱਸੀ ਸੱਤਰ ਅੱਸੀ ਪਰਸੈਂਟ ਵੀ ਹੈ, ਕਿ ਆਪਾਂ ਇਹਨੂੰ ਰਿਵਰਸ ਕਰ ਸਕਦੇ ਹਾਂ? ਕਿਸ ਸਟੇਜ ਦੇ ਉੱਤੇ ਆਪਾਂ ਮੈਡੀਸਿਨਸ ਦੇ ਨਾਲ ਟ੍ਰੀਟਮੈਂਟ ਕਰ ਸਕਦੇ ਹਾਂ ਔਰ ਕਿਹਦੇ ਉੱਤੇ ਫਿਰ ਸਾਨੂੰ ਫਰਦਰ ਸਰਜਰੀਜ਼ ਦੀ ਜ਼ਰੂਰਤ ਪੈਂਦੀ ਹੈ?
ਸੀ ਜਦੋਂ ਜਦੋਂ ਵੀ ਹਾਰਟ ਅਟੈਕ ਆਉਂਦਾ ਨਾ, ਪੇਸ਼ੈਂਟ ਜਦੋਂ ਮੰਨ ਲਓ ਹਸਪਤਾਲ ਪਹੁੰਚ ਗਿਆ, ਉੱਥੇ ਅਸੀਂ ਜਦੋਂ ਸਾਰੇ, ਜਿਸ ਤਰ੍ਹਾਂ ਮੈਂ ਦੱਸਿਆ, trop I test, echo, E C G ਕਰਦੇ ਹਾਂ, ਪਲੱਸ ਸਾਰਾ ਜਨਰਲ ਇਵੈਲੂਏਸ਼ਨ ਹੁੰਦੀ ਹੈ ਉਹਦੀ, ਬਲੱਡ ਪ੍ਰੈਸ਼ਰ।
ਬਿਲਕੁਲ।
ਕਈ ਵਾਰੀ ਪੇਸ਼ੈਂਟ ਬੜੀ ਸੀਰੀਅਸ ਹਾਲਤ 'ਚ ਆਉਂਦੇ ਨੇ, ਦਸਾਂ ਚੋਂ ਸੱਤ ਬੰਦੇ ਹੀ ਹਸਪਤਾਲ ਪਹੁੰਚਦੇ ਨੇ, ਤਿੰਨ ਨਹੀਂ ਪਹੁੰਚ ਪਾਉਂਦੇ ਜਿਨ੍ਹਾਂ ਦੇ ਹਾਰਟ ਅਟੈਕ ਆਉਂਦਾ।
ਬਿਲਕੁਲ। ਹੂੰ ਹੂੰ
ਜੇ ਤੇ ਉਹ ਪੇਸ਼ੈਂਟ ਕਿਧਰੇ ਰਿਮੋਟ ਏਰੀਆ 'ਚ ਹੈ, ਉੱਥੇ ਜਿਸ ਤਰ੍ਹਾਂ ਮੈਂ ਕਿਹਾ ਕਿ ਐਂਟੀਕੋਐਗੂਲੈਂਟ, ਰੈਟੀਪਲੇਸ, ਸਟ੍ਰੈਪਟੋਕਾਈਨੇਜ਼ ਇੰਜੈਕਸ਼ਨ ਲੱਗ ਜਾਏ, ਉਹਦੇ ਬਾਅਦ ਸਟੈਬਲਾਈਜ਼ ਕਰਕੇ ਉਹਨੂੰ ਅਗਲੇ ਦਿਨ ਭੇਜਣ ਜਾਂ ਥੋੜ੍ਹੇ ਘੰਟਿਆਂ ਦੇ ਬਾਅਦ ਹਾਰਟ ਸੈਂਟਰ 'ਚ ਭੇਜਣ।
ਹੂੰ
ਤੇ ਜੇ ਹਾਰਟ ਸੈਂਟਰ 'ਚ ਪੇਸ਼ੈਂਟ ਆਇਆ, ਅਕੋਰਡਿੰਗ ਟੂ ਜਿਹੜੀ ਉਹਦੀ ਕੰਡੀਸ਼ਨ ਜਿਹੜੀ 'ਚ ਆਇਆ ਨਾ, ਉਹ ਟਰੀਟਮੈਂਟ ਮੋਡੈਲਿਟੀ ਸਿਲੈਕਟ ਹੁੰਦੀ ਹੈ।
ਹੂੰ ਹੂੰ ਹੂੰ
ਜਾਂ ਤੇ ਹੋਏਗੀ ਮੈਡੀਕਲ ਥੈਰੇਪੀ, ਤਿੰਨ ਹੀ ਨੇ, ਜਾਂ ਹੋਏਗੀ ਐਂਜੀਓਪਲਾਸਟੀ, ਜਾਂ ਹੋਏਗੀ ਬਾਈਪਾਸ ਸਰਜਰੀ।
ਹੂੰ ਜੀ। ਹੂੰ ਹੂੰ
ਉਹ ਕਿਸ ਤਰ੍ਹਾਂ ਡਿਸਾਈਡ ਹੁੰਦਾ? ਜੇ ਪੇਸ਼ੈਂਟ ਦੀ ਕੰਡੀਸ਼ਨ ਰੀਜ਼ਨੇਬਲ ਹੈ, ਉਹ ਉਹਦੀ ਐਂਜੀਓਗ੍ਰਾਫੀ ਹੋ ਸਕਦੀ ਹੈ, ਤੇ ਜਦੋਂ ਪੇਸ਼ੈਂਟ ਆਉਂਦਾ ਹੈ, ਉਹਦੇ ਪੇਨ ਹੋ ਰਹੀ ਹੈ, ਐਸ ਟੀ ਐਲੀਵੇਸ਼ਨ ਅਸੀਂ ਕਹਿੰਦੇ ਹਾਂ, ਐਂਜਾਈਨਾ ਚੱਲ ਰਿਹਾ, ਉਹਨੂੰ ਕੈਥ ਲੈਬ 'ਚ ਲੈ ਕੇ ਉਹਦਾ ਬਲੌਕ ਜਿੱਥੇ ਹੈਗਾ ਉੱਥੇ ਸਟੈਂਟ ਪਾ ਦਿੱਤਾ ਜਾਂਦਾ।
ਹੂੰ ਹੂੰ ਹੂੰ
ਜੇ ਇੱਕ ਨਾੜੀ ਬੰਦ ਹੈ, ਉਹਨੂੰ ਸਟੈਂਟ ਪਾ ਦਿਓ, ਇੱਕਦਮ ਰਿਲੀਵ ਹੋ ਜਾਏਗਾ, ਈ ਸੀ ਜੀ ਵੀ ਠੀਕ ਹੋ ਜਾਏਗੀ, ਪੇਸ਼ੈਂਟ ਵੀ ਠੀਕ ਹੋ ਜਾਏਗਾ।
ਹੂੰ
It is a wonderful procedure done appropriately and in time.
ਹੂੰ
ਜਦੋਂ ਪੇਸ਼ੈਂਟ ਆਉਂਦਾ, ਉਹ ਇਹਦਾ ਟਾਈਮ ਡਿਊਰੇਸ਼ਨ ਹੁੰਦੀ ਹੈ, ਵਿੰਡੋ ਪੀਰੀਅਡ ਕਹਿੰਦੇ, ਉਹਦੇ ਵਿੱਚ ਵਿੱਚ ਹੋ ਜਾਏ ਤੇ ਬਹੁਤ ਵਧੀਆ, ਹਾਰਟ ਦਾ ਡੈਮੇਜ ਵੀ ਘੱਟ ਜਾਂਦਾ।
ਜੀ। ਹੂੰ ਹੂੰ
ਉਹਦੇ ਬਾਅਦ ਆ ਜਾਂਦਾ, ਜੇ ਮੰਨ ਲਓ ਐਂਜੀਓਗ੍ਰਾਫੀ ਕੀਤੀ, ਤਿੰਨੋਂ ਨਾੜੀਆਂ ਬੰਦ ਆ ਗਈਆਂ, ਡਾਇਬੀਟਿਕ ਪੇਸ਼ੈਂਟ ਹੈ, ਡਿਫਿਊਜ਼ ਡਿਜ਼ੀਜ਼ ਹੈ, ਉਹਦੇ ਫਿਰ ਬਾਈਪਾਸ ਸਰਜਰੀ ਹੁੰਦੀ ਹੈ।
ਹੂੰ
ਉਹਨੂੰ ਹਾਰਟ ਨੂੰ ਸਪੋਰਟ ਕਰਨ ਵਾਸਤੇ ਕਈ ਮਸ਼ੀਨਾਂ ਵੀ ਨੇ, ਇੰਟਰਾਇਓਟਿਕ ਬਲੂਨ ਪੰਪ ਪਾ ਕੇ ਉਹਨੂੰ ਸਪੋਰਟ ਕਰ ਸਕਦੇ ਹਾਂ।
ਉਹਦੀ ਪੇਨ ਘਟ ਜਾਏ, ਅਲਟੀਮੇਟਲੀ ਉਹਦੀ ਬਾਈਪਾਸ ਸਰਜਰੀ ਹੋ ਜਾਏ। ਸੋ there R ਮਤਲਬ ਤਿੰਨੋਂ ਮੋਡੈਲਿਟੀਜ਼ ਨੇ, ਆਈਦਰ ਮੈਡੀਕਲ ਟ੍ਰੀਟਮੈਂਟ, ਜੇ ਕੁਝ ਵੀ ਨਹੀਂ ਹੋ ਸਕਦਾ, ਹਾਰਟ ਡੈਮੇਜ ਹੋ ਚੁੱਕਾ ਹੈ ਬਹੁਤ ਜ਼ਿਆਦਾ, ਫਿਰ ਮੈਡੀਕਲ ਟ੍ਰੀਟਮੈਂਟ, ਅਦਰਵਾਈਜ਼ ਐਂਜੀਓਪਲਾਸਟੀ ਔਰ ਬਾਈਪਾਸ ਸਰਜਰੀ।
ਹੂੰ ਜੀ ਡਾਕਟਰ ਸਾਹਿਬ, ਇਹਦੇ ਉੱਤੇ ਵੀ ਆਪਾਂ ਆਵਾਂਗੇ ਵਿਸਤਾਰ ਦੇ ਨਾਲ, ਬਟ ਇਸ ਤੋਂ ਪਹਿਲਾਂ ਐਸਾ ਪੇਸ਼ੈਂਟ ਜਿਸ ਨੂੰ ਹਾਰਟ ਅਟੈਕ ਆਇਆ ਹੈ, ਉਸ ਦਾ ਫਰਸਟ ਏਡ ਕਿੱਦਾਂ ਕੀਤਾ ਜਾ ਸਕਦਾ ਹੈ?
ਇਹ ਤਿੰਨ ਮੋਡੈਲਿਟੀਜ਼ ਨੇ ਟ੍ਰੀਟਮੈਂਟ ਦੀਆਂ।
ਕਿਉਂਕਿ ਬਹੁਤ ਸਾਰੀ ਸਿਚੁਏਸ਼ਨਸ ਦੇ ਵਿੱਚ ਹਾਰਟ ਅਟੈਕ ਜਦੋਂ ਆਉਂਦਾ ਹੈ, ਕਈ ਵਾਰ ਉਹੀ ਹੈ ਹਸਪੀਟਲ ਦੂਰੀ ਤੇ ਹੈ, ਇਸ ਤਰ੍ਹਾਂ ਦੀ ਕੋਈ ਐਮਰਜੈਂਸੀ ਹੈ, ਫਰਸਟ ਏਡ ਆਪਾਂ ਥੋੜਾ ਬਹੁਤ ਥੋੜੇ ਸਮੇਂ ਲਈ ਕਿਸ ਤਰ੍ਹਾਂ ਕਰ ਸਕਦੇ ਹਾਂ?
ਘਰ ਘਰ ਤੁਸੀਂ ਨਾ, ਹਾਂ, ਘਰ ਘਰ ਨਾ ਐਕਚੁਅਲੀ ਅੱਜ ਕੱਲ੍ਹ ਜਿਸ ਤਰ੍ਹਾਂ ਦਾ ਹਾਰਟ ਅਟੈਕ ਦੀ ਪ੍ਰੋਬਲਮ ਵੱਧ ਗਈ ਹੈ, ਹਰ ਘਰ ਦੇ ਵਿੱਚ ਐਸਪਰਿਨ ਦੀ ਗੋਲੀਆਂ, ਸੋਲੂਬਲ ਐਸਪਰਿਨ ਤੇ ਸੋਰਬੀਟਰੇਟ, ਇਹ ਹਰ ਘਰ 'ਚ ਹੋਣੀ ਚਾਹੀਦੀ ਹੈ।
ਹੂੰ ਜੀ ਹੂੰ
ਤੁਹਾਨੂੰ ਨਾ ਵੀ ਲੋੜ ਪਵੇ, ਆਸ-ਪਾਸ ਕਿਸੇ ਨੂੰ ਲੋੜ ਪੈਂਦੀ, ਉਹਦੀ ਹੈਲਪ ਕਰ ਦਿਓ।
ਜੀ
ਉਹ ਪੇਸ਼ੈਂਟ ਨੂੰ ਕੰਫਰਟੇਬਲੀ ਲਟਾਓ, ਉਹਦੇ ਬਾਅਦ ਉਹਨੂੰ ਐਸਪਰਿਨ ਦੀ ਗੋਲੀਆਂ ਇੱਕ ਜਾਂ ਦੋ ਘੋਲ ਕੇ ਪਿਲਾ ਦਿਓ, ਤੇ ਜੇ ਦਰਦ ਹੋ ਰਹੀ ਹੈ ਤੇ ਸੋਰਬੀਟਰੇਟ ਦੀ ਗੋਲੀ ਸਬ ਲਿੰਗੁਅਲ, ਜ਼ੁਬਾਨ ਦੇ ਥੱਲੇ ਰੱਖ ਦਿਓ।
ਹੂੰ ਹੂੰ ਜੀ
ਕੁਝ ਰਿਲੀਫ ਉਹਨੂੰ ਮਿਲੇਗਾ, ਪੂਰਾ ਚਾਹੇ ਨਹੀਂ ਮਿਲੇਗਾ।
ਹੂੰ
ਐਂਡ then ਉਹਦੇ ਬਾਅਦ ਉਹਨੂੰ ਕੰਫਰਟੇਬਲੀ ਲਟਾਓ ਐਂਡ ਕੋਸ਼ਿਸ਼ ਕਰੋ ਉਹਨੂੰ ਨੀਅਰੈਸਟ ਹਸਪਤਾਲ 'ਚ ਸ਼ਿਫਟ ਕੀਤਾ ਜਾਏ।
ਹੂੰ ਹੂੰ ਜੀ, ਉਹੀ ਹੈ ਕਿ ਸਾਰਾ ਟ੍ਰੀਟਮੈਂਟ ਅਸੀਂ ਖੁਦ ਨਹੀਂ ਕਰ ਸਕਦੇ, ਜ਼ਰੂਰੀ ਇਹੀ ਹੈ ਕਿ ਜਲਦੀ ਤੋਂ ਜਲਦੀ ਹਸਪੀਟਲ ਪਹੁੰਚਾਇਆ ਜਾਏ। ਬਟ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਮੈਡੀਸਿਨ ਜਿਹੜੀ ਦੱਸੀ ਹੈ, ਉਹ ਕੁਝ ਦੇਰ ਤੱਕ ਦੇ ਕੇ ਰਿਲੀਫ ਜਿਹੜਾ ਮਿਲ ਸਕਦਾ ਹੈ। ਡਾਕਟਰ ਸਾਹਿਬ, ਤੁਸੀਂ ਸਰਜਰੀ ਦੀ ਗੱਲ ਕਰ ਰਹੇ ਸੀ, ਐਂਜੀਓਪਲਾਸਟੀ ਦੀ ਗੱਲ ਕੀਤੀ, ਬਾਈਪਾਸ ਸਰਜਰੀ ਦੀ ਗੱਲ ਕੀਤੀ, ਇਹਨਾਂ ਦੋਨਾਂ ਨੂੰ ਆਪਾਂ ਡਿਫਰੈਂਸ਼ੀਏਟਲੀ ਕਿਸ ਤਰ੍ਹਾਂ ਸਮਝ ਸਕਦੇ ਹਾਂ? ਕੀ ਡਿਫਰੈਂਸ ਹੈ ਦੋਨਾਂ ਦੇ ਵਿੱਚ?
ਦੇਖੋ, ਜਿਹੜੀ ਐਂਜੀਓਪਲਾਸਟੀ ਹੈ ਨਾ, ਜਿੱਥੇ ਉਹ ਪਲਾਕ ਤੁਹਾਨੂੰ ਮੈਂ ਦੱਸਿਆ ਲੀਜਨ ਹੁੰਦਾ, ਉੱਥੇ ਬਲੋਕੇਜ ਆ ਜਾਂਦੀ ਹੈ, ਉਹਨੂੰ ਉਹ ਬਲੂਨ ਦੇ ਨਾਲ ਖੋਲ ਕੇ ਉੱਥੇ ਇੱਕ ਛੱਲਾ ਹੁੰਦਾ ਜਿਹਨੂੰ ਸਟੈਂਟ ਕਹਿੰਦੇ ਆ, ਉਹ ਸਟੈਂਟ ਪਾ ਦਿੰਦੇ ਨੇ, ਉਹ ਬਲੋਕੇਜ ਖੁੱਲ ਜਾਂਦੀ ਹੈ, ਬਲੱਡ ਫਲੋ ਰਿਸਟੋਰ ਹੋ ਜਾਂਦਾ ਤੇ ਨਾੜੀ 'ਚ ਪੂਰਾ ਅੱਗੇ ਮਸਲ ਨੂੰ ਪੂਰਾ ਬਲੱਡ ਮਿਲਣਾ ਸ਼ੁਰੂ ਹੋ ਜਾਂਦਾ।
ਹੂੰ
ਜਿਹੜੀ ਬਾਈਪਾਸ ਸਰਜਰੀ ਹੈ, ਇਹਦੇ ਵਿੱਚ ਅਸੀਂ ਪ੍ਰੋਪਰ ਆਪਣਾ ਉਹ ਆਪਰੇਸ਼ਨ ਹੈ, ਚੈਸਟ ਓਪਨ ਕਰਕੇ ਨਾੜੀਆਂ, ਕੰਡਿਊਟਸ ਜਿਹਨਾਂ ਨੂੰ ਕਹਿੰਦੇ ਆ, ਹਾਰਵੈਸਟ ਕਰਕੇ ਚੈਸਟ ਤੋਂ ਲੈਂਦੇ ਆ ਜਾਂ ਬਾਂਹ ਤੋਂ ਜਾਂ ਲੈਗ ਤੋਂ, ਤੇ ਉਹ ਅਲਟੀਮੇਟਲੀ ਉਹਨੂੰ ਬਾਈਪਾਸ, ਜਿਹੜਾ ਬਲੌਕ ਹੈ ਉਹਨੂੰ ਬਾਈਪਾਸ ਕਰ ਦਿੰਦੇ ਆ। ਜਿਹੜਾ ਬਲੱਡ ਹੈ ਨਾ, ਜਿਹੜਾ ਬਾਈਪਾਸ ਨੂੰ ਬਲੌਕ ਕਰਕੇ ਅੱਗੇ ਦੀ ਟੈਰੀਟਰੀ 'ਚ ਬਲੱਡ ਜਾਣਾ ਸ਼ੁਰੂ ਹੋ ਜਾਂਦਾ ਤੇ ਪੇਸ਼ੈਂਟ ਨੂੰ ਰਿਲੀਫ ਮਿਲਦਾ।
ਹੂੰ ਜੀ ਡਾਕਟਰ ਸਾਹਿਬ, ਕਈ ਪੇਸ਼ੈਂਟਸ ਨਾ ਬਹੁਤ ਜ਼ਿਆਦਾ ਡਰ, ਫੀਅਰ ਦੇਖਿਆ ਗਿਆ, ਉਹ ਸਰਜਰੀਜ਼ ਤੋਂ ਬਹੁਤ ਜ਼ਿਆਦਾ ਡਰਦੇ ਨੇ ਔਰ ਕਹਿੰਦੇ ਨੇ ਕਿ ਸਟੰਟ ਡਾਲ ਦਿਓ ਜਾਂ ਮੈਡੀਸਿਨਸ ਦੇ ਨਾਲ ਟ੍ਰੀਟਮੈਂਟ ਕਰ ਦਿਓ। ਸੋ ਉਹਨਾਂ ਸਾਰੇ ਪੇਸ਼ੈਂਟਸ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜ਼ਿਆਦਾਤਰ ਨਾ ਜਿਹੜੇ ਸ਼ਹਿਰ ਦੇ ਪੇਸ਼ੈਂਟ ਨੇ ਜਾਂ ਗੂਗਲ ਨੌਲੇਜ ਵਾਲੇ ਨੇ, ਇਹ ਉਹਨਾਂ ਦਾ ਹੁੰਦਾ।
ਹੂੰ ਹੂੰ
ਦੇਖੋ, ਜਦੋਂ ਐਂਜੀਓਗ੍ਰਾਫੀ ਹੁੰਦੀ ਹੈ ਨਾ, ਕਾਰਡੀਓਲੋਜੀ ਬੜੇ ਪਿਆਰ ਨਾਲ, ਬੜੇ ਠੀਕ ਤਰੀਕੇ ਨਾਲ ਉਹਨਾਂ ਨੂੰ ਸਮਝਾਉਂਦਾ ਹੈ what is best possibility, ਤੁਹਾਡੇ ਵਾਸਤੇ ਕਿਹੜਾ ਬੈਸਟ ਸੋਲੂਸ਼ਨ ਹੈ।
ਹੂੰ
ਕਈ ਵਾਰੀ ਮਰੀਜ਼ ਜੇ ਅੜ ਹੀ ਜਾਵੇ ਤਾਂ ਉਹਦੀ ਜਾਨ ਬਚਾਉਣ ਵਾਸਤੇ ਕੁਛ ਨਾ ਕੁਛ ਕਰਨਾ ਪਏਗਾ। ਫਿਰ ਹੁੰਦਾ ਕਿ ਚਲੋ ਇੱਕ ਨਾੜੀ 'ਚ ਸਟੈਂਟ ਪਾ ਦਿਓ, ਇਹਦੀ ਜਾਨ ਤੇ ਬਚੇ।
ਬਿਲਕੁਲ।
ਬਟ ਉਹ ਆਈਡੀਅਲ ਨਹੀਂ ਹੁੰਦਾ।
ਹੂੰ
ਜੇ ਨਾੜੀਆਂ ਤਿੰਨੋਂ ਹੀ ਬੰਦ ਆ ਗਈਆਂ ਹੈ ਤੇ ਫਿਰ ਉਹ ਬਾਈਪਾਸ ਸਰਜਰੀ ਹੀ ਬੈਟਰ ਹੁੰਦੀ ਹੈ।
ਹੂੰ ਹੂੰ
ਬਟ ਐਂਜੀਓਪਲਾਸਟੀ ਦਾ ਆਪਣਾ ਰੋਲ ਹੈ, ਬਹੁਤ ਵਧੀਆ ਚੀਜ਼ ਹੈ।
ਹੂੰ
ਜਦੋਂ ਪੇਸ਼ੈਂਟ ਆਉਂਦਾ ਹੈ, ਮਰਦਾ ਹੁੰਦਾ, ਉਸ ਵੇਲੇ ਜਾਨ ਨਿਕਲਦੀ ਹੁੰਦੀ ਹੈ ਪੇਨ ਨਾਲ।
ਹੂੰ ਹੂੰ ਹੂੰ
ਜੇ ਉਹ ਨਾੜੀ 'ਚ ਸਟੈਂਟ ਪੈ ਜਾਂਦਾ ਹੈ, ਪੇਸ਼ੈਂਟ ਇੱਕਦਮ ਰਿਲੀਵ ਹੋ ਜਾਂਦਾ, ਤੀਸਰੇ ਦਿਨ ਘਰ ਚਲਾ ਜਾਂਦਾ।
ਹੂੰ ਹੂੰ
ਬਟ ਸਰਜਰੀ ਲੰਬਾ ਸਟੇ ਹੈ ਹਸਪੀਟਲ, ਸੱਤ ਅੱਠ ਦਿਨ ਦਾ ਸਟੇ ਹੈ। ਬਟ ਜਿੱਥੇ ਸਰਜਰੀ ਚਾਹੀਦੀ ਹੈ ਉੱਥੇ ਸਰਜਰੀ ਹੋਣੀ ਚਾਹੀਦੀ ਹੈ, ਜਿੱਥੇ ਐਂਜੀਓਪਲਾਸਟੀ ਚਾਹੀਦੀ ਉੱਥੇ ਐਂਜੀਓਪਲਾਸਟੀ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਜਦੋਂ ਵੀ ਅਸੀਂ ਓਵਰਡੂ ਕਰਾਂਗੇ ਨਾ, ਨੁਕਸਾਨ ਹੋ ਸਕਦਾ। ਇੱਕ ਇਹ ਵੀ ਹੈ ਕਿ ਆਮ ਪਬਲਿਕ ਨੂੰ ਇਹ ਵੀ ਸੋਚਣਾ ਚਾਹੀਦਾ ਹੈ ਕਿ ਇਹ ਵੱਡੇ ਆਪਰੇਸ਼ਨ ਨੇ, ਵੱਡੇ ਪ੍ਰੋਸੀਜਰ ਨੇ, ਇਹਨਾਂ 'ਚ ਦੋ ਚਾਰ ਪੰਜ ਪਰਸੈਂਟ ਰਿਸਕ ਵੀ ਲੈਣਾ ਪੈਂਦਾ।
ਹੂੰ ਹੂੰ
ਵੈਸੇ ਸੌ ਪਰਸੈਂਟ ਰਿਸਕ ਹੈ, ਪਰ ਕਰਨ ਦੇ ਵਿੱਚ ਵੀ ਤੁਸੀਂ ਹਾਰਟ 'ਚ ਜਾ ਕੇ ਉਹਨੂੰ ਕੱਟ ਕੇ ਸਾਰਾ ਕੁਝ ਸੀ ਕੇ ਕਰ ਰਹੇ ਹੋ, ਠੀਕ ਕਰ ਰਹੇ ਹੋ, ਦੋ ਚਾਰ ਪੰਜ ਪਰਸੈਂਟ ਰਿਸਕ ਦੇ ਨਾਲ ਹੀ ਕਰ ਸਕਦੇ ਹੋ, ਅਦਰਵਾਈਜ਼ ਡਾਕਟਰ ਵੀ ਨਹੀਂ ਕਰ ਸਕਦਾ, ਡਾਕਟਰ ਵੀ ਭਗਵਾਨ ਨਹੀਂ ਬਣ ਸਕਦਾ।
ਹੂੰ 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 ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ। ਸੋ ਡਾਕਟਰ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਕਿ ਸਰਜਰੀ ਤੋਂ ਕੋਈ ਇੰਨੀ ਡਰਨ ਦੀ ਲੋੜ ਨਹੀਂ, ਟੈਕਨੋਲੋਜੀ ਐਡਵਾਂਸ ਹੋ ਚੁੱਕੀ ਹੈ। ਸੋ ਸਭ ਤੋਂ ਜ਼ਰੂਰੀ ਤੇ ਇਹੀ ਹੈ ਕਿ ਸਿੰਪਟਮਸ ਨਜ਼ਰ ਆ ਰਹੇ ਨੇ, ਤੁਸੀਂ ਡਾਕਟਰ ਕੋਲ ਜਾਓ, ਆਪਣੇ ਟੈਸਟ ਕਰਾਓ, ਡਾਇਗਨੋਸ ਕਰਾਓ ਔਰ ਉਸੇ ਅਕੋਰਡਿੰਗ ਤੁਹਾਡਾ ਟ੍ਰੀਟਮੈਂਟ ਹੋ ਜਾਏਗਾ। ਡਾਕਟਰ ਸਾਹਿਬ, ਤੁਸੀਂ ਬਹੁਤ ਮਹੱਤਵਪੂਰਨ ਗੱਲਾਂ ਦੱਸੀਆਂ। ਮੈਂ ਚਾਹਾਂਗੀ ਕਿ ਤੁਸੀਂ ਹੁਣ ਸਾਰੇ ਸਾਡੇ ਦਰਸ਼ਕਾਂ ਨੂੰ ਇੱਕ ਮੈਸੇਜ ਜ਼ਰੂਰ ਦਿਓ ਕਿ ਕਿਸ ਤਰ੍ਹਾਂ ਇੱਕ ਅੱਛੀ ਡਾਈਟ ਔਰ ਐਕਸਰਸਾਈਜ਼ ਦੇ ਨਾਲ ਆਪਾਂ ਆਪਣੇ ਹਾਰਟ ਨੂੰ ਹੈਲਦੀ ਰੱਖ ਸਕਦੇ ਹਾਂ।
ਮੈਂ ਅਕਸਰ ਕਹਿੰਦਾ ਹੁੰਦਾ ਕਿ excess of everything is bad.
Bad.
Moderation ਦੇ ਵਿੱਚ ਤੁਸੀਂ ਜੋ ਮਰਜ਼ੀ ਖਾਓ, ਪਲੱਸ ਨਾਲ ਐਕਸਰਸਾਈਜ਼ ਕਰੋ।
ਹੂੰ
ਉਹ ਜਿਹੜਾ ਖਾਣਾ ਖਾਂਦੇ ਹੋ ਉਹਨੂੰ ਅਸਿਮੀਲੇਟ ਕਰੋ।
ਜੀ।
ਪੁਰਾਣੇ ਜ਼ਮਾਨੇ 'ਚ ਦੋ ਦੋ ਪਰਾਂਠੇ ਖਾਂਦੇ ਸੀ ਮੱਖਣ ਪਾ ਕੇ ਲੋਕ, ਬਟ ਉਹ ਨਾਲ ਸਾਈਕਲ ਚਲਾਉਂਦੇ ਸੀ।
ਹੂੰ ਹੂੰ
ਉਹ ਜਿਹੜੀ ਵੀ ਡਾਈਟ ਖਾਂਦੇ ਹੋ ਉਹਨੂੰ ਅਸਿਮੀਲੇਟ ਕਰੋ, ਉਹਦੀ ਲਈ ਪ੍ਰੋਪਰ ਐਕਸਰਸਾਈਜ਼ ਕਰੋ, ਕੁਛ ਨਹੀਂ ਹੁੰਦਾ ਜੇ ਦੋਨੋਂ ਚੀਜ਼ਾਂ ਬੈਲੈਂਸ ਦੇ ਵਿੱਚ ਰੱਖੋਗੇ।
ਹੂੰ
ਜੇ ਤੁਸੀਂ ਸਭ ਕੁਝ ਖਾਈ ਜਾਣਾ, ਐਕਸਰਸਾਈਜ਼ ਨਹੀਂ ਕਰਨੀ, ਫਿਰ ਗੜਬੜ ਹੈ।
ਹੂੰ
ਸਾਤਵਿਕ ਭੋਜਨ ਖਾਓ, ਤਰੀਕੇ ਨਾਲ ਚੱਲੋ, ਕੋਈ ਵੀ ਚੀਜ਼ ਐਕਸੈਸ 'ਚ ਨਾ ਕਰੋ, ਠੀਕ ਰਹੇਗਾ।
ਹੂੰ ਹੂੰ ਜੀ ਬਿਲਕੁਲ। ਡਾਕਟਰ ਸਾਹਿਬ ਨੇ ਜਿਹੜਾ ਮੂਲ ਮੰਤਰ ਦਿੱਤਾ ਹੈ ਕਿ excess of everything is bad and ਸਾਨੂੰ ਬੈਲੈਂਸ ਜਿਹੜਾ ਹੈ ਲਾਈਫ 'ਚ ਬਣਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਬੈਲੈਂਸ ਬਣਾ ਕੇ ਸਾਰੀਆਂ ਚੀਜ਼ਾਂ ਕਰਾਂਗੇ, ਆਪਾਂ ਖਾ ਵੀ ਰਹੇ ਹਾਂ ਲੇਕਿਨ ਐਕਸਰਸਾਈਜ਼ ਓਨੀ ਕਰ ਰਹੇ ਹਾਂ ਉਸ ਚੀਜ਼ ਨੂੰ ਬੈਲੈਂਸ ਰੱਖਣ ਦੇ ਲਈ, ਤੇ ਫਿਰ ਮੈਨੂੰ ਲੱਗਦਾ ਹੈ ਕਿ ਥੋੜ੍ਹਾ ਬਹੁਤ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈ। ਡਾਕਟਰ ਸਾਹਿਬ ਨੇ ਬਹੁਤ ਮਹੱਤਵਪੂਰਨ ਚੀਜ਼ਾਂ ਸਾਨੂੰ ਸਾਰਿਆਂ ਨੂੰ ਦੱਸੀਆਂ। ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਸਾਡੇ ਸਟੂਡੀਓ ਦੇ ਵਿੱਚ ਆਏ, ਇੰਨੀਆਂ ਇੰਪੋਰਟੈਂਟ ਗੱਲਾਂ ਸਾਰੇ ਦਰਸ਼ਕਾਂ ਦੇ ਨਾਲ ਤੁਸੀਂ ਸ਼ੇਅਰ ਕੀਤੀਆਂ, ਬਹੁਤ ਬਹੁਤ ਧੰਨਵਾਦ।
Thank you, thank you very much.
ਜੀ।